ਸੂਰੀ ਹਿੰਦੂ ਸੀ, ਸੂਬਾ ਸਿੱਖ ਸੀ, ਇਸ ਕਰਕੇ ਕੋਈ ਵਿਤਕਰੇ ਵਾਲੀ ਗੱਲ ਨਹੀਂ ਗੀ। ਜੇ ਸਿੱਖ ਜ਼ਾਲਮ ਹੋਊਗਾ ਤੇ ਸਿੱਖ ਨੂੰ ਵੀ, ਸੱਚਾ ਸਿੱਖ ਜਿਹੜਾ ਗੁਰੂ ਦਾ, ਉਹਨੂੰ ਨਫ਼ਰਤ ਕਰਦਾ। ਤੇ ਜੇ ਹਿੰਦੂ ਮਾੜਾ ਹੋਊਗਾ, ਉਹਨੂੰ ਵੀ ਨਫ਼ਰਤ ਕਰਦਾ। ਜੇ ਹਿੰਦੂ ਚੰਗਾ ਹੈ, ਸਿਰ ਤੇ ਬਹਾਵਾਂਗੇ। ਹਿੰਦੁਸਤਾਨ ਨਾਲ ਰਹਿਣਾ ਕਿ ਖਾਲਿਸਤਾਨ ਨਾਲ? ਖਾਲਿਸਤਾਨ ਤੇ ਹਿੰਦੁਸਤਾਨ ਵਾਲੀ ਕੋਈ ਗੱਲ ਹੈ? ਇਹ ਰਾਜਾ ਵੜਿੰਗ ਬਹੁਤੀ ਹੁਸ਼ਿਆਰੀ ਕਰ ਰਿਹਾ ਸੀ ਤੇ ਉਹਨੇ ਵਿਧਾਨ ਦੀ ਸਹੁੰ ਖਾ ਕੇ ਇਲੈਕਸ਼ਨ ਲੜਿਆ ਵਾ। ਉਹਨੂੰ ਕਾਹਦੇ ਲਈ ਅੰਦਰ ਰੱਖਿਆ ਜੀ? ਉਹਨੇ ਕਿਹੜਾ ਕਤਲ ਕੀਤਾ ਵਾ ਜੀ? ਕੀ ਉਹਦਾ ਕਸੂਰ ਕੀ ਹੈ? ਕਾਹਦੇ ਤੇ ਉਹਨੂੰ ਬਣਾਇਆ, ਅੰਦਰ ਰੱਖਿਆ? ਜਾਣਬੁੱਝ ਕੇ ਰੱਖਿਆ। ਇਹ ਉਹਨੂੰ ਚਾਹੁੰਦੇ ਆ ਵੀ ਅਸੀਂ ਡਰਾ ਕੇ ਉਹਨੂੰ ਨਾਲ ਲਾ ਲਈਏ, ਅਸੀਂ ਆਪਣੀ ਬੋਲੀ ਬੁਲਾਈਏ, ਅਗਲਾ ਨਹੀਂ ਬੋਲਦਾ ਜੀ। ਸੱਚਾ ਹਿੰਦੂ ਜਿਹੜਾ ਅੱਗੇ ਪਿਛਲੀ ਵਾਰ ਤੇ ਅੰਮ੍ਰਿਤਪਾਲ ਨੂੰ ਹਿੰਦੂਆਂ ਵੋਟਾਂ ਪਾਈਆਂ।
ਬਹੁਤ ਸਾਰੇ ਸੁਧੀਰ ਸੂਰੀ ਦੇ ਵੀ ਸਪੋਰਟਰ ਨੇ ਹਿੰਦੂ ਜਿਹੜੇ ਨੇ ਭਾਈਚਾਰੇ ਦੇ।
ਨਹੀਂ, ਉਹ ਹੋਣਗੇ, ਮੈਂ ਨਹੀਂ ਕਹਿੰਦਾ ਵੀ ਬਿਲਕੁਲ ਹੀ ਉਹਦੇ ਨਾਲ ਕੋਈ ਹੋਊਗਾ। ਨਿਆਣੇ ਬਾਹਰ ਦੇ ਮੁਲਕਾਂ 'ਚ ਨਹੀਂ ਜਾਣਗੇ, ਇੱਥੇ ਆਉਣਗੇ ਜੀ ਸਾਰੇ। ਹੁਣ ਆਪਣੇ ਨਿਆਣੇ ਤਾਂ ਭੱਜ ਗਏ, ਇਹਦੇ ਨਿਆਣੇ ਕਿਹੜੇ ਆਉਣੇ? ਇਹ ਕਹਿੰਦਾ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦਾਂਗੇ। ਚੁਟਕਲਿਆਂ ਨਾਲ ਉਹਨੇ 4 ਸਾਲ ਪੂਰੇ ਕਰ ਲਏ ਆ ਤੇ ਲੋਕਾਂ ਨੂੰ ਸਮਝ ਆ ਗਈ ਆ।
ਆਂਦੇ ਨੇ ਕਿ ਇਹ ਪਾਰਟੀਆਂ ਬਦਲਦੇ ਰਹਿੰਦੇ ਨੇ, ਦਲ ਬਦਲੂ ਨੇ।
ਚਲੋ ਮੈਂ
ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਭਗਵੰਤ ਮਾਨ ਦਾ ਸਾਥ ਦੇਣਾ ਹੋਵੇ।
ਜੋ ਭਗਵੰਤ ਮਾਨ ਦਾ ਸਾਥ ਕੀ ਦੇਣਾ, ਸ਼ਰਾਬੀ ਕਬਾਬੀ ਬੰਦਾ ਵਿਚਾਰਾ, ਮੈਂ ਉਹਦਾ ਸਾਥ ਕੀ ਦੇਣਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਿੱਟੀ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤਰਨਤਾਰਨ ਜਿਮਨੀ ਚੋਣ, ਹਰ ਉਮੀਦਵਾਰ ਪੱਬਾਂ ਭਾਰ ਤੇ ਜਨਤਾ ਦੇ ਦਰਬਾਰ। ਹਰ ਉਮੀਦਵਾਰ ਆਪਣੀ ਜਿੱਤ ਜਤਾ ਰਿਹਾ ਤੇ ਜਨਤਾ ਦੇ ਦਰਬਾਰ ਜਾ ਰਿਹਾ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਜਿਹੜੇ ਕਿ ਪੰਥ ਦੇ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਦੇ ਨਾਲ ਪ੍ਰਚਾਰ ਦੇ ਵਿੱਚ ਹਿੱਸਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਸਾਂਝਾ ਉਮੀਦਵਾਰ ਹੈ ਪੰਥ ਦਾ ਤੇ ਉਮੀਦਵਾਰ ਦੇ ਵਾਸਤੇ ਪ੍ਰਚਾਰ ਵੀ ਜਾਰੀ ਹੈ। ਤੇ ਸਾਡੇ ਨਾਲ ਸੁੱਚਾ ਸਿੰਘ ਜੀ ਛੋਟੇਪੁਰ ਜਿਹੜੇ ਨੇ, ਉਹ ਮੌਜੂਦ ਨੇ। ਤਮਾਮ ਮੁੱਦਿਆਂ ਤੇ ਗੱਲਬਾਤ ਕਰਦੇ ਆ। ਸਰ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ, ਬਹੁਤ ਮਿਹਰਬਾਨੀ ਜੀ ਤੁਹਾਡੀ।
ਜੀ, ਕਿਵੇਂ ਚੱਲ ਰਿਹਾ ਪ੍ਰਚਾਰ ਇੱਥੇ ਹੁਣ?
ਬਹੁਤ ਅੱਛਾ ਚੱਲ ਰਿਹਾ ਜੀ। ਲੋਕਾਂ 'ਚ ਕਾਫੀ ਉਤਸ਼ਾਹ ਵਾ ਇਸ ਇਲੈਕਸ਼ਨ ਵਿੱਚ, ਬਾਈ ਇਲੈਕਸ਼ਨ ਆ। ਬਾਈ ਇਲੈਕਸ਼ਨਾਂ 'ਚ ਵੈਸੇ ਤੇ ਕਈ ਵਾਰੀ ਲੋਕਾਂ 'ਚ ਇਹ ਹੁੰਦਾ ਵੀ ਸਰਕਾਰ ਪਤਾ ਨਹੀਂ ਬਾਈ ਇਲੈਕਸ਼ਨ ਜਿਹੜੀ ਆ ਕਿਸੇ ਹੋਰ ਨੂੰ ਜਿੱਤਣ ਦਿੰਦੀ ਜਾਂ ਨਹੀਂ ਜਿੱਤਣ ਦਿੰਦੀ। ਪਰ ਇਹ ਤਰਨਤਾਰਨ ਆ, ਤਰਨਤਾਰਨ ਦੇ ਲੋਕਾਂ ਦਾ ਇਤਿਹਾਸ ਇਹ ਬਾਕੀ ਪੰਜਾਬ ਨਾਲੋਂ ਅੱਡ ਆ। ਇਹ ਹਮੇਸ਼ਾ ਜ਼ਬਰ ਜ਼ੁਲਮ ਦੇ ਵਿਰੁੱਧ ਲੜਦੇ ਆਏ ਆ ਔਰ ਸੱਚ ਦੇ ਬਹੁਤ ਨੇੜੇ ਰਹੇ ਆ। ਬਾਕੀ ਸਾਰਾ ਇਤਿਹਾਸ ਜਿਹੜਾ ਕੁਰਬਾਨੀਆਂ ਦਾ, ਉਹ ਤਰਨਤਾਰਨ ਦੀ ਧਰਤੀ ਦਾ। ਇਸ ਕਰਕੇ ਸਾਨੂੰ ਇਹ ਜਾਪਦਾ ਹੈ ਕਿ ਲੋਕਾਂ ਨੇ ਬੜੇ ਐਕਸਪੈਰੀਮੈਂਟ ਕਰਕੇ ਦੇਖ ਲਏ ਆ। ਲੋਕਾਂ ਨੇ ਕਾਂਗਰਸ ਨੂੰ ਲੰਬਾ ਸਮਾਂ ਦੇਸ਼ ਤੇ ਰਾਜ ਕਰਦਿਆਂ ਦੇਖਿਆ, ਪੰਜਾਬ ਤੇ ਰਾਜ ਕਰਦਿਆਂ ਦੇਖਿਆ। ਕਾਂਗਰਸ ਦੀ ਜੋ ਪੰਜਾਬ ਨੂੰ ਦੇਣ ਆ, ਉਹ ਲੋਕ ਕਦੀ ਭੁੱਲ ਨਹੀਂ ਸਕਦੇ। ਦਰਬਾਰ ਸਾਹਿਬ ਤੇ ਅਟੈਕ, ਅਕਾਲ ਤਖਤ ਤੇ ਗੋਲੀਆਂ ਦਾ ਛਲਨੀ ਕਰਨਾ, ਸੈਂਕੜੇ ਗੁਰਧਾਮਾਂ ਦਾ ਨਿਰਾਦਰ ਕਰਨਾ, ਪੁਲਿਸ ਦੀ ਐਂਟਰੀ, ਦਿੱਲੀ ਦੇ ਵਿੱਚ ਹਜ਼ਾਰਾਂ ਬੇਗੁਨਾਹ ਲੋਕਾਂ ਨੂੰ ਮਾਰ ਦੇਣਾ, ਇਹ ਕਾਂਗਰਸ ਦਾ ਪਿਛੋਕੜ ਆ। ਔਰ ਕਰਪਸ਼ਨ ਦੀ ਜਿਹੜੀ ਜਨਨੀ ਆ, ਉਹ ਕਾਂਗਰਸ ਆ। ਇਸ ਕਰਕੇ ਲੋਕਾਂ ਨੇ ਕਾਂਗਰਸ ਤੋਂ ਤੇ ਲੋਕਾਂ ਦਾ ਮੋਹ ਭੰਗ ਹੋਇਆ ਹੀ ਹੋਇਆ। ਹੁਣ ਦੂਜੇ ਪਾਸੇ ਜਿਹੜੀਆਂ ਦੂਜੀਆਂ ਪਾਰਟੀਆਂ ਆਈਆਂ ਨੇ, ਬੜਾ ਲੰਬਾ ਸਮਾਂ ਅਕਾਲੀ ਦਲ ਵੀ ਰਿਹਾ। ਜਦ ਤੱਕ ਅਕਾਲੀ ਦਲ ਅਕਾਲੀ ਦਲ ਰਿਹਾ, ਉਹਨਾਂ ਨੇ ਬਹੁਤ, ਕਿਉਂਕਿ ਖੇਤਰੀ ਪਾਰਟੀ ਸੀ, ਪੰਜਾਬ ਵਾਸਤੇ ਬਹੁਤ ਕੰਮ ਕੀਤਾ। ਪਰ ਜਦੋਂ ਦਾ ਬਾਦਲ ਅਕਾਲੀ ਦਲ ਬਣ ਗਿਆ, ਪਹਿਲਾਂ ਉਹਨੇ ਪੰਜਾਬੀ ਪਾਰਟੀ ਬਣਾ ਲਈ, ਫਿਰ ਉਹਨੇ ਪਰਿਵਾਰ ਦੀ ਪਾਰਟੀ ਬਣਾ ਲਈ। ਜਿੰਨੇ ਰਿਸ਼ਤੇਦਾਰ ਸੀਗੇ, ਜਿੰਨੇ ਉਹਦੇ ਰਿਸ਼ਤੇਦਾਰ ਭੈਣ ਭਾਈ ਸੀ, ਸਾਰੇ ਪੋਲਿਟਿਕਸ 'ਚ ਲੈ ਆਂਦੇ ਔਰ ਕਰਪਸ਼ਨ ਨੂੰ ਬਹੁਤ ਵੱਡੀ ਹਵਾ ਦਿੱਤੀ। ਔਰ ਲੋਕਾਂ ਦਾ ਅੱਜ ਉਹਨਾਂ ਤੋਂ ਵਿਸ਼ਵਾਸ ਇਸ ਕਰਕੇ ਉੱਠਿਆ ਕਿ ਅਕਾਲੀ ਦਲ ਦਾ ਇਤਿਹਾਸ ਜਿਹੜਾ ਗੁਰੂ ਘਰ ਨਾਲ ਜੁੜਿਆ ਹੋਇਆ ਸੀ। ਅਕਾਲੀ ਦਲ ਜਦੋਂ ਬੇਇਨਸਾਫੀ ਦੇ ਵਿਰੁੱਧ ਐਮਰਜੈਂਸੀ ਦਾ ਮੋਰਚਾ, ਧਰਮ ਯੁੱਧ ਮੋਰਚਾ, ਕਰਨਾਲ ਦਾ ਮੋਰਚਾ, ਇਹ ਜਦੋਂ ਵੀ ਮੋਰਚੇ ਲਾਉਂਦੇ ਸੀਗੇ ਤੇ ਸ਼ਕਤੀ ਜਿਹੜੀ ਹੈ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕੋਲੋਂ ਲੈਂਦੇ ਸੀ। ਅਕਾਲ ਤਖਤ ਤੇ ਅਰਦਾਸ ਕਰਕੇ ਮੋਰਚੇ ਲੱਗਦੇ ਸੀ, ਉੱਥੋਂ ਤਾਕਤ ਲੈਂਦੇ ਸੀ ਤੇ ਫਤਿਹ ਹੁੰਦੀ ਸੀ। ਹੁਣ ਬਾਦਲ ਸਾਹਿਬ ਨੇ ਸ਼ਕਤੀ ਲੈਣੀ ਜਿਹੜੀ ਆ ਉਹ ਸੌਦੇ ਸਾਧ ਕੋਲ ਸ਼ੁਰੂ ਕਰ ਦਿੱਤੀ। ਇਸ ਕਰਕੇ ਜਦੋਂ ਸੌਦੇ ਸਾਧ ਦੇ ਚਰਨਾਂ 'ਚ ਬਹਿ ਕੇ ਤੇ ਸਾਰੀ ਜਿਨ੍ਹਾਂ ਬੰਦਿਆਂ ਨੂੰ ਟਿਕਟਾਂ ਦੇਣੀਆਂ, ਉਹ ਸੌਦੇ ਸਾਧ ਕੋਲ ਪਹਿਲਾਂ ਪ੍ਰਵਾਨਗੀ ਲੈਣੀ ਤੇ ਉਹਨੂੰ ਕਹਿਣਾ ਵੀ ਸਾਡੀ ਮਦਦ ਕਰੋ। ਜਦੋਂ ਗੁਰੂ ਤੋਂ ਬੰਦਾ ਟੁੱਟ ਕੇ ਇੱਕ ਉਹ ਬੰਦਾ ਜਿਹੜਾ ਅੱਜ ਰੇਪ ਦੇ ਕੇਸਾਂ ਦੇ ਵਿੱਚ ਅੰਦਰ ਬੈਠਾ ਵਾ, ਉਹਦੇ ਚਰਨਾਂ 'ਚ ਜਾਣ ਲੱਗੇ ਤੇ ਅਕਾਲੀ ਦਲ ਦਾ ਬਹੁਤ ਨੁਕਸਾਨ ਕੀਤਾ। ਰਹਿੰਦਾ ਖੂੰਹਦਾ ਬਰਗਾੜੀ ਵਿੱਚ ਜੋ ਬਰਗਾੜੀ ਕਾਂਡ ਹੋਇਆ, ਜਿਹਦੇ ਵਿੱਚ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੰਗ ਪਾੜੇ ਗਏ, ਗਲੀਆਂ 'ਚ ਸੜਕਾਂ 'ਚ ਰੋਲੇ ਗਏ ਤੇ ਉਹਨਾਂ ਨੇ ਖੁੱਲ੍ਹਾ ਚੈਲੰਜ ਕੀਤਾ ਵੀ ਅਸੀਂ ਤੁਹਾਡੇ ਗੁਰੂ ਦਾ ਅਪਮਾਨ ਕੀਤਾ, ਗੁਰੂ ਦੇ ਅੰਗ ਪਾੜੇ ਆ, ਗੁਰੂ ਚੋਰੀ ਕੀਤਾ, ਤੁਹਾਡੇ 'ਚ ਹਿੰਮਤ ਹੈ ਤੇ ਕਰ ਲਓ। ਸਰਕਾਰ ਅਕਾਲੀ ਦਲ ਦੀ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਜਿਹੜਾ ਮਾਨਵਤਾ ਦਾ ਸਾਂਝਾ ਗ੍ਰੰਥ ਆ, ਸਾਰੀ ਮਨੁੱਖਤਾ ਨੂੰ ਜਿੱਥੋਂ ਉਪਦੇਸ਼ ਮਿਲਦਾ ਸਾਂਝੀਵਾਲਤਾ ਦਾ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀ, ਉਸ ਗੁਰੂ ਦਾ ਨਿਰਾਦਰ ਹੋਇਆ ਹੋਏ, ਸਰਕਾਰ ਅਕਾਲੀ ਦਲ ਦੀ ਹੋਏ ਤੇ ਦੋਸ਼ੀ ਕੋਈ ਫੜਿਆ ਨਾ ਜਾਏ ਤੇ ਉਸੇ ਸਾਧ ਦੇ ਨਾਲ ਸੁਲ੍ਹਾ ਕਰਨ ਵਾਸਤੇ ਕਰੋੜਾਂ ਰੁਪਈਏ ਤੁਸੀਂ ਐਡਵਰਟਾਈਜ਼ਮੈਂਟ ਤੇ ਲਾ ਦਿਓ। ਜੇ ਬੱਚਿਆਂ ਨੇ ਪ੍ਰੋਟੈਸਟ ਕੀਤਾ ਤੇ ਤੁਸੀਂ ਦੋ ਬੰਦੇ ਗੋਲੀਆਂ ਨਾਲ ਮਾਰ ਦਿਓ, ਕਈ ਜ਼ਖਮੀ ਕਰ ਦਿਓ। ਕਿੰਨੇ ਮਹੀਨੇ ਪੰਜਾਬ ਬੰਦ ਰਿਹਾ, ਸੜਕਾਂ ਤੇ ਲੋਕ ਰਹੇ। ਉਹ ਜਿਹੜੀ ਮਾਰ ਆ ਨਾ, ਉਹ ਅਕਾਲੀ ਦਲ ਸਾਰੇ ਨੂੰ ਪੈ ਗਈ। ਉਹਦੇ ਕਰਕੇ ਅਕਾਲੀ ਦਲ ਤੁਸੀਂ 17 ਦੇ ਵਿੱਚ ਕਿੰਨੇ ਬਣੇ ਆ, ਫਿਰ 22 ਦੇ ਵਿੱਚ ਕਿੰਨੇ ਬਣੇ ਆ, 24 ਦੇ ਵਿੱਚ ਕਿੰਨੇ ਬਣੇ ਆ। 22 ਦੇ ਵਿੱਚ ਦੋ ਐਮਐਲਏ ਬਣੇ 117 ਦੇ ਵਿੱਚੋਂ, 24 ਚ ਪਾਰਲੀਮੈਂਟ ਦੀ ਇਲੈਕਸ਼ਨ ਆਈ ਤੇ ਇੱਕ ਬਣਿਆ, 10 ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਤੇ 17 ਦੇ ਵਿੱਚ 15-16 ਬੰਦੇ ਬਣੇ। ਤੇ ਪੰਜਾਬੀ ਸੂਬਾ ਆਪਣੇ ਬਜ਼ੁਰਗਾਂ ਨੇ ਸਿਰਫ ਇਸ ਕਰਕੇ ਬਣਾਇਆ ਸੀ ਵੀ ਘੱਟ ਗਿਣਤੀ ਇਸ ਖਿੱਤੇ ਦੇ ਵਿੱਚ ਸੁਰੱਖਿਅਤ ਰਹੂਗੀ। ਅਸੀਂ ਬਹੁਤ ਨੁਕਸਾਨ ਦੇਸ਼ ਦੇ ਬਟਵਾਰੇ ਵੇਲੇ, ਪਾਕਿਸਤਾਨ ਦੀ ਜਦੋਂ ਬਟਵਾਰਾ ਹੋਇਆ ਦੇਸ਼ ਦਾ, ਹਿੰਦੁਸਤਾਨ ਤੋਂ ਪਾਕਿਸਤਾਨ ਬਣਿਆ, 10 ਲੱਖ ਲੋਕ ਉਸ ਬਟਵਾਰੇ ਦੇ ਵਿੱਚ ਮਾਰੇ ਗਏ, ਬਹੁਤ ਵੱਡਾ ਨੁਕਸਾਨ ਹੋਇਆ। ਪ੍ਰਾਣਾਂ ਤੋਂ ਪਿਆਰੇ ਅਸੀਂ ਗੁਰੂ ਘਰ, ਜਿਹਦੇ ਵਿੱਚ ਨਨਕਾਣਾ ਸਾਹਿਬ ਵੀ ਆਉਂਦਾ, ਪੰਜਾ ਸਾਹਿਬ ਵੀ ਆਉਂਦਾ, ਕਰਤਾਰਪੁਰ ਵੀ ਆਉਂਦਾ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਹ ਵੀ, ਲਾਹੌਰ ਵੀ ਆਉਂਦਾ, ਸਾਰਾ ਕੁਝ ਛੱਡ ਕੇ ਆਪਣੀ ਕਿਸਮਤ ਨੂੰ ਪੰਜਾਬ ਨਾਲ ਜੋੜਿਆ ਸੀਗਾ, ਹਿੰਦੁਸਤਾਨ ਨਾਲ ਜੋੜਿਆ ਸੀਗਾ ਤੇ ਸੂਬਾ ਬਣਿਆ। ਬੋਲੀ ਦੇ ਆਧਾਰ ਤੇ ਸਾਰੇ ਸੂਬੇ ਬਣੇ ਸੀ। ਪਹਿਲੇ ਦਿਨ ਤੋਂ ਸਾਡੇ ਨਾਲ ਬੇਇਨਸਾਫੀ ਸ਼ੁਰੂ ਹੋ ਗਈ। ਕਿਸੇ ਨੂੰ ਸੂਬਾ ਬਣਾਉਣ ਵਾਸਤੇ ਸੰਘਰਸ਼ ਨਹੀਂ ਕਰਨਾ ਪਿਆ, ਸਾਨੂੰ ਗ੍ਰਿਫਤਾਰੀਆਂ ਦੇਣੀਆਂ ਪਈਆਂ। ਕੋਈ ਇਹੋ ਜਿਹਾ ਸੂਬਾ ਨਹੀਂ ਫਿਰ ਵੀ ਲੰਗੜਾ ਬਣਿਆ। ਕਿਸੇ ਸੂਬੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਈ, ਹਰ ਇੱਕ ਦੀ ਰਾਜਧਾਨੀ ਹੈ। ਦੇਸ਼ ਦੀ ਆਜ਼ਾਦੀ ਨੂੰ ਕਿੰਨੇ ਸਾਲ ਹੋ ਗਏ, ਸਾਡੀ ਪੰਜਾਬ ਬਣੇ ਨੂੰ, ਪੰਜਾਬੀ ਸੂਬਾ ਬਣੇ ਨੂੰ ਕਿੰਨਾ ਚਿਰ ਹੋ ਗਿਆ, ਸਾਡੇ ਕੋਲ ਕੈਪੀਟਲ ਨਹੀਂ, ਸਾਡੇ ਕੋਲ ਪਾਣੀਆਂ ਦਾ ਪ੍ਰਬੰਧ ਨਹੀਂ, ਸਾਡੇ ਕੋਲ ਯੂਨੀਵਰਸਿਟੀਆਂ ਦਾ ਪ੍ਰਬੰਧ ਖੋਹੀ ਜਾਂਦੇ ਆ। ਇਹ ਬੇਇਨਸਾਫੀਆਂ ਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਸੀ। ਬਾਦਲ ਨੇ ਜਦੋਂ ਆਪਣਾ ਪਰਿਵਾਰ ਦਾ ਹੀ ਪਾਰਟੀ ਬਣਾ ਲਈ, ਕਿਸਾਨ ਐਜੀਟੇਸ਼ਨ ਵੇਖੋ, ਉਹਨਾਂ ਨੇ ਸਾਫ਼ ਕਿਹਾ ਵੀ ਅਸੀਂ ਤਾਂ ਬਾਦਲ ਨੂੰ ਕਿਸਾਨ ਲੀਡਰ ਸਮਝਦੇ ਸੀ, ਤੇ ਜਦੋਂ ਤਿੰਨ ਕਾਲੇ ਕਾਨੂੰਨ ਬਣੇ ਸੀ ਤੇ ਇਹਨਾਂ ਨੇ ਸਾਈਨ ਕਿਉਂ ਕੀਤੇ ਸੀ?
ਪਰ ਉਹ ਤਾਂ ਆਂਹਦੇ ਕਿ ਅਸੀਂ ਜਦੋਂ ਇਹ ਧਰਨਾ ਹੋਇਆ, ਅਸੀਂ ਤਾਂ ਜਿਹੜਾ 9 ਪਾਸ ਦਾ ਰਿਸ਼ਤਾ ਸੀ ਬੀਜੇਪੀ ਨਾਲ, ਉਹ ਵੀ ਤੋੜ ਦਿੱਤਾ।
ਕਦੋਂ ਤੋੜਿਆ? ਉਹ ਉਦੋਂ ਤੋੜਿਆ ਜਦੋਂ ਵੇਖੋ ਬਾਦਲ ਕੋਲ ਬਿਆਨ ਵੀ ਦਵਾ ਦਿੱਤਾ ਉਹਨਾਂ ਤਿੰਨਾਂ ਕਾਲੇ ਕਾਨੂੰਨਾਂ ਦੇ ਹੱਕ 'ਚ। ਹਰਸਿਮਰਤ ਨੇ ਤੇ ਕੈਬਨਿਟ 'ਚ ਸਾਈਨ ਕੀਤੇ ਆ। ਹਾਂਜੀ, ਫੇਰ ਬਾਦਲ ਕੋਲ ਸਟੇਟਮੈਂਟ ਦਵਾਈ ਤੇ ਵੀ ਕਾਨੂੰਨ ਬਹੁਤ ਵਧੀਆ ਨੇ। ਉਹ ਤਾਂ ਜਦੋਂ ਪੰਜਾਬ ਦੇ ਲੋਕ ਉੱਠ ਖਲੋਤੇ ਵੀ ਇਹ ਕਾਲੇ ਕਾਨੂੰਨ ਕਿਸਾਨਾਂ ਨੂੰ ਮਾਰਨ ਵਾਸਤੇ ਆ, ਤੇ ਫੇਰ ਇਹਨਾਂ ਵੇਖਿਆ ਇਹਨਾਂ ਦਾ ਘਿਰਾਓ ਹੋਣ ਡਿਆ ਪਿਆ ਥਾਂ ਥਾਂ, ਤੇ ਫੇਰ ਇਹਨਾਂ ਨੇ ਨਾਤਾ ਤੋੜਿਆ। ਨਾਤਾ ਤੇ ਇਹਨਾਂ ਦਾ ਬੀਜੇਪੀ ਦੇ ਨਾਲ ਪੱਕਾ ਸੀਗਾ। ਸੋ ਇਹਨਾਂ ਦੇ ਗਲੋਂ ਬਰਗਾੜੀ, ਕਿਸਾਨ ਐਜੀਟੇਸ਼ਨ, ਇਹ ਚੀਜ਼ਾਂ ਇਹਨਾਂ ਦੇ ਗਲੋਂ ਨਹੀਂ ਲੱਥ ਰਹੀਆਂ ਹਨ।
ਤੁਸੀਂ ਇੱਥੇ ਪ੍ਰਚਾਰ ਕਰ ਰਹੇ ਹੋ, ਕਿਹਨੂੰ ਵਿਰੋਧੀ ਧਿਰ ਮੰਨਦੇ ਹੋ ਇੱਥੇ? ਕਿਉਂਕਿ ਬਹੁਤ ਸਾਰੀਆਂ ਪਾਰਟੀਆਂ ਨੇ।
ਹੁਣ ਤੁਸੀਂ ਅਗਾੜੀ ਲੈ ਲਓ ਜੀ, ਹੁਣ ਕਾਂਗਰਸ ਆ ਤੇ ਆਮ ਵਾਲੇ ਆ। ਕਾਂਗਰਸ ਨੇ ਤੇ ਆਉਂਦੇ ਇੱਥੇ ਨਾਅਰਾ ਦੇ ਦਿੱਤਾ ਵੀ ਅਸੀਂ ਤਰਨਤਾਰਨ ਦੇ ਲੋਕਾਂ ਨੂੰ ਪੁੱਛਣ ਆਏ ਆ ਵੀ ਹਿੰਦੁਸਤਾਨ ਨਾਲ ਰਹਿਣਾ ਕਿ ਖਾਲਿਸਤਾਨ ਨਾਲ? ਕੋਈ ਖਾਲਿਸਤਾਨ ਤੇ ਹਿੰਦੁਸਤਾਨ ਵਾਲੀ ਕੋਈ ਗੱਲ ਹੈ? ਇਹ ਰਾਜਾ ਵੜਿੰਗ ਬਹੁਤੀ ਹੁਸ਼ਿਆਰੀ ਕਰ ਰਿਹਾ ਸੀ, ਆਪਣੇ ਆਕਿਆਂ ਨੂੰ ਖੁਸ਼ ਕਰ ਰਿਹਾ ਸੀ, ਦਿੱਲੀ ਵਾਲਿਆਂ ਨੂੰ, ਭਈ ਮੈਂ ਇੱਥੇ ਖਾਲਿਸਤਾਨ ਦੀ ਗੱਲ ਕਰਕੇ ਸਾਰੇ ਦੇਸ਼ 'ਚ ਪੋਲਰਾਈਜੇਸ਼ਨ ਹੋਊਗੀ, ਲੋਕ ਖਾਲਿਸਤਾਨ ਦੇ ਨਾਂ ਤੋਂ ਡਰ ਕੇ ਸਾਰੇ ਕਾਂਗਰਸ ਨੂੰ ਵੋਟਾਂ ਪਾਉਣ ਲੱਗ। ਇੱਕ ਸੀਟ ਦੀ ਇਲੈਕਸ਼ਨ ਹੋ ਰਹੀ ਹੈ, ਤੂੰ ਕਿੰਨੀ ਕੁ ਅਕਲ ਹੈ ਤੈਨੂੰ ਕਿ ਤੂੰ ਇੱਥੇ ਖਾਲਿਸਤਾਨ ਦੀ ਆਣ ਕੇ ਗੱਲ ਕਰ ਰਿਹਾ, ਤਰਨਤਾਰਨ ਦੇ ਵਿੱਚ ਵੀ ਹਿੰਦੁਸਤਾਨ ਨਾਲ ਰਹਿਣਾ ਕਿ ਖਾਲਿਸਤਾਨ ਨਾਲ ਰਹਿਣਾ? ਰਹਿੰਦੀ ਖੂੰਹਦੀ ਕਸਰ ਉਹਨੇ ਆਹ ਬੂਟਾ ਸਿੰਘ ਵਾਲੇ ਕੇਸ ਤੇ ਕੱਢ ਦਿੱਤੀ। ਤੇ ਬੂਟਾ ਸਿੰਘ ਦੀ ਬੈਕਗਰਾਉਂਡ, ਉਹਦਾ ਬਾਪ ਗੁਰੂ ਘਰ ਦਾ ਕੀਰਤਨੀਆ ਰਿਹਾ, ਆਪ ਉਹ ਅਕਾਲੀ ਦਲ ਨੇ ਉਹਨੂੰ ਪੜ੍ਹਾਇਆ, ਇਹ ਇੱਥੇ ਉਹ ਪਹੁੰਚਿਆ ਸੀ। ਇਹ ਲਫ਼ਜ਼ ਕਹਿਣੇ, ਇੱਕ ਬੂਟਾ ਸਿੰਘ ਹੁੰਦਾ ਸੀ, ਉਹ ਕਾਲਾ ਜਿਹਾ ਸੀ, ਉਹ ਮਜ਼੍ਹਬੀਆਂ ਦਾ ਮੁੰਡਾ ਸੀ, ਉਹ ਪੱਠੇ ਕੁਤਰਦਾ ਹੁੰਦਾ ਸੀ। ਤੇ ਤੂੰ ਜਾਤ ਵੀ ਉਹਦੀ, ਉਹਦਾ ਰੰਗ ਵੀ, ਇਲੈਕਸ਼ਨ ਕਿੱਥੇ ਲੜ ਰਿਹਾ ਵਾ? ਇੱਥੇ ਤਾਂ ਮਜ਼੍ਹਬੀ ਸਿੰਘਾਂ ਦਾ ਬੋਲਬਾਲਾ ਵਾ। ਨਾਲੇ ਸਿੱਖੀ ਦੇ ਵਿੱਚ ਤੇ ਮਜ਼੍ਹਬੀ ਸਿੰਘਾਂ ਸਾਡੇ ਸਿਰ ਦੇ ਤਾਜ ਨੇ। ਉਹ ਕਲਗੀਆਂ ਵਾਲੇ ਪਾਤਸ਼ਾਹ ਨੇ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਬਾਬਾ ਜੀਵਨ ਸਿੰਘ ਜਦੋਂ ਸੀਸ ਲੈ ਕੇ ਆਏ ਆਨੰਦਪੁਰ, ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਗਲਵੱਕੜੀ 'ਚ ਲੈ ਕੇ ਜੱਫੀ ਪਾ ਕੇ ਇਹ ਕਿਹਾ ਸੀ, "ਰੰਗਰੇਟੇ ਗੁਰੂ ਕੇ ਬੇਟੇ।" ਉਹਨਾਂ ਦੀ ਤਾਂ ਬਹੁਤ ਵੱਡੀ ਕੁਰਬਾਨੀ ਹੈ। ਤੇ ਤੂੰ ਕੀ ਕਹਿ ਦਿੱਤਾ ਹੈ? ਕਾਂਗਰਸ ਦਾ ਤੇ ਉਹਨਾਂ ਆਪ ਹੀ ਭੱਠਾ ਬਾਲ ਦਿੱਤਾ। ਤੇ ਰਹਿੰਦਾ ਖੁੰਹਦਾ ਭਗਵੰਤ ਹੋਣਾਂ ਨੇ ਵੀ ਇਹ ਆਂਹਦੇ ਸੀ ਜੀ, ਬਦਲਾਅ ਆ ਜਾਣਾ ਜੀ, ਨਸ਼ੇ ਖਤਮ ਹੋ ਜਾਣਗੇ ਜੀ, ਕਿਸਾਨ ਪ੍ਰਫੁੱਲਤ ਹੋਊਗਾ ਜੀ, ਨਿਆਣੇ ਬਾਹਰ ਦੇ ਮੁਲਕਾਂ 'ਚ ਨਹੀਂ ਜਾਣਗੇ, ਇੱਥੇ ਆਉਣਗੇ ਜੀ ਸਾਰੇ। ਹੁਣ ਆਪਣੇ ਨਿਆਣੇ ਤੇ ਭੱਜ ਗਏ, ਇਹਦੇ ਨਿਆਣੇ ਕਿਹੜੇ ਆਉਣੇ? ਇਹ ਕਹਿੰਦਾ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦਾਂਗੇ। ਚੁਟਕਲਿਆਂ ਨਾਲ ਉਹਨੇ 4 ਸਾਲ ਪੂਰੇ ਕਰ ਲਏ ਆ ਤੇ ਲੋਕਾਂ ਨੂੰ ਸਮਝ ਆ ਗਈ ਆ ਵੀ ਅੱਜ ਪੰਜਾਬ ਦੇ ਵਿੱਚ ਗੈਂਗਸਟਰਾਂ ਦਾ ਰਾਜ ਆ। ਸੁਖਬੀਰ ਆਪਣੇ ਨਾਂ ਤੇ ਵੋਟਾਂ ਨਹੀਂ ਸੀ ਮੰਗ ਸਕਦਾ। ਉਹ ਬੀਬੀ ਨੇ ਵੀ ਗਲਤੀ ਕੀਤੀ, ਇਹਨੂੰ ਕਾਹਨੂੰ, ਇਹਦੇ ਨਾਲ ਤਾਂ ਆਜ਼ਾਦ ਲੜ ਜਾਂਦੀ, ਸ਼ਾਇਦ ਚਾਰ ਵੋਟਾਂ ਪੈ ਜਾਂਦੀਆਂ। ਹੁਣ ਗੈਂਗਸਟਰਾਂ ਦਾ ਸਹਾਰਾ ਲੈ ਕੇ ਤੇ ਇਹ ਲੜ ਰਹੇ ਇਲੈਕਸ਼ਨ। ਤੇ ਲੋਕ ਅਮਨ ਚਾਹੁੰਦੇ ਆ ਪੰਜਾਬ 'ਚ। ਪੰਜਾਬ ਉੱਜੜ ਗਿਆ ਵਾ, ਪੰਜਾਬ ਦੀ ਇੰਡਸਟਰੀ ਸ਼ਿਫਟ ਹੋ ਗਈ ਆ, ਪੰਜਾਬ ਦਾ ਵਪਾਰੀ ਚਲਾ ਗਿਆ, ਪੰਜਾਬ 'ਚ ਕੋਈ ਕਾਰੋਬਾਰੀ ਇੱਥੇ ਰਹਿ ਕੇ ਰਾਜੀ ਨਹੀਂ। ਲੋਕ ਆਪਣੇ ਬੱਚਿਆਂ ਨੂੰ ਜ਼ਮੀਨਾਂ ਜਾਇਦਾਦਾਂ ਵੇਚ ਕੇ ਬਾਹਰ ਕੱਢੀ ਜਾਂਦੇ ਆ ਵੀ ਕਿਤੇ ਨਸ਼ੇ ਤੇ ਨਾ ਲੱਗ ਜੇ, ਕਿਤੇ ਗੈਂਗਸਟਰਾਂ ਨਾਲ ਨਾ ਰਲ ਜੇ, ਜੀ, ਕਿਤੇ ਮਾੜੀ ਸੰਗਤ 'ਚ ਨਾ ਬਹਿ ਜੇ। ਕਿਸਾਨ ਦਾ ਬੁਰਾ ਹਾਲ ਹੈ, ਵਪਾਰੀ ਦਾ ਬੁਰਾ ਹਾਲ ਹੈ, ਗਰੀਬ ਦਾ ਬੁਰਾ ਹਾਲ ਹੈ। ਬੱਚੇ ਉੱਥੇ ਐਜੀਟੇਸ਼ਨ ਤੇ ਬੈਠੇ ਆ ਯੂਨੀਵਰਸਿਟੀ ਦੇ ਵਿੱਚ, ਸਾਇਲੈਂਸ ਭੰਗ ਕਰਨ ਦੀਆਂ ਗੱਲਾਂ ਕਰ ਰਹੇ ਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਭਗਵੰਤ ਦੇ ਮੱਥੇ ਲੱਗ ਗਈਆਂ। ਤੇ ਉਹ ਗਲਤਫਹਿਮੀ 'ਚ ਹੈ। ਇਹ ਤਰਨਤਾਰਨ, ਇਹ ਲੋਕ ਨਾ ਡਰਨ ਵਾਲੇ ਤੇ ਨਾ ਖਰੀਦੇ ਜਾਣ ਵਾਲੇ। ਜਿੰਨੀਆਂ ਮਰਜ਼ੀ ਗਰੰਟਾਂ ਦੇ ਲੈ, ਜਿੰਨੇ ਮਰਜ਼ੀ ਦਬਕੇ ਮਾਰ ਦੇ, ਨਾ ਇੱਥੇ ਲੋਕਾਂ ਨੇ ਗੈਂਗਸਟਰਾਂ ਦੇ ਦਬਕੇ ਵੇਖਣੇ ਤੇ ਨਾ ਉਹਦਾ ਲਾਲਚ ਦੇਖਣਾ। ਲੋਕ ਸਮਝਦੇ ਆ ਵੀ ਇਹ ਇੱਕ ਨਵੀਂ ਪਾਰਟੀ ਆ, ਇਮਾਨਦਾਰ ਲੋਕ ਨੇ, ਚੰਗੇ ਲੋਕ ਸਾਰੇ ਇਕੱਠੇ ਹੋਏ ਆ। ਗਿਆਨੀ ਹਰਪ੍ਰੀਤ ਸਿੰਘ ਹੋਣੀ, ਅੰਮ੍ਰਿਤਪਾਲ ਦਾ ਗਰੁੱਪ ਵੀ ਸਾਰੇ, ਔਰ ਨਾਲ ਹੀ ਸਿਮਰਨਜੀਤ ਮਾਨ ਵਾਲੇ ਵੀ ਸਾਰੇ ਇਕੱਠੇ ਹੋਏ ਆ। ਔਰ ਉਹਨਾਂ ਨੇ ਫੈਸਲਾ ਕੀਤਾ, ਸਾਡੇ ਵਾਲੇ ਪ੍ਰਧਾਨ ਨੇ ਤਾਂ ਸਾਫ਼ ਹੀ ਕਹਿ ਤਾ ਵੀ ਮੈਂ ਇਲੈਕਸ਼ਨ ਕੋਈ ਨਹੀਂ ਲੜਨੀ। ਪੁਆੜੇ ਤੇ ਇਲੈਕਸ਼ਨਾਂ ਦੇ ਹੁੰਦੇ ਆ। ਜਦੋਂ ਬੰਦਾ ਇੰਨੀ ਇਮਾਨਦਾਰੀ ਨਾਲ ਕੰਮ ਕਰਦਾ ਤੇ ਲੋਕ ਅਟਰੈਕਟ ਹੁੰਦੇ ਆ। ਲੋਕ ਉਹ ਵੀ ਕਹਿੰਦੇ ਵੀ ਅਸੀਂ ਨਸ਼ੇ ਛਡਾਉਣੇ ਆ, ਸਰਕਾਰਾਂ ਕੋਲ ਤਾਂ ਨਸ਼ਾ ਬੰਦ ਨਹੀਂ ਹੋਇਆ, ਅਸੀਂ ਪ੍ਰਚਾਰ ਕਰਕੇ ਨਸ਼ਾ ਬੰਦ ਕਰਾਂਗੇ। ਤੇ ਲੋਕ ਅੱਜ ਚਾਹੁੰਦੇ ਆ, ਸਭ ਤੋਂ ਪ੍ਰਾਇਓਰਟੀ ਆ ਵੀ ਪੰਜਾਬ ਦੇ ਹਾਲਾਤ ਠੀਕ ਹੋਣ ਤੇ ਸਾਡੇ ਬੱਚੇ ਬਚਣ ਤੇ ਪੰਜਾਬ ਤਰੱਕੀ ਕਰੇ। ਕੋਈ ਇਨਵੈਸਟਮੈਂਟ ਇੱਥੇ ਤਾਂ ਹੀ ਕਰੂਗਾ ਜੇ ਪੰਜਾਬ ਦੇ ਹਾਲਾਤ ਠੀਕ ਹੋਣਗੇ। ਸੋ ਲੋਕ ਜਿਹੜੇ ਆ ਉਹ ਇਸ ਪਾਸੇ ਨੂੰ ਤੁਰੇ ਆ ਆਪਣੀ ਪਾਰਟੀ ਵੱਲ ਨੂੰ। ਲੋਕ ਮਨਦੀਪ ਨੂੰ ਵੋਟਾਂ ਪਾਉਣਗੇ ਜੀ, ਭਾਰੀ ਵੋਟਾਂ ਨਾਲ ਜਿਤਾਉਣਗੇ। ਇਹਨਾਂ ਦੇ ਸਾਰਿਆਂ ਦੇ ਭਰਮ ਭੁਲੇਖੇ ਦੂਰ ਹੋ ਜਾਣੇ ਆ। ਇਹ ਪੈਸੇ ਦੇ ਸਿਰ ਤੇ ਦੌੜੇ ਫਿਰਦੇ ਆ। ਪੈਸਾ ਬੀਜੇਪੀ ਕੋਲ ਵੀ ਵਾਧੂ ਆ, ਪੈਸਾ ਅਕਾਲੀ ਦਲ ਕੋਲ ਵੀ, ਬਾਦਲਾਂ ਕੋਲ ਵੀ ਵਾਧੂ ਆ, ਪੈਸਾ ਆਮ ਵਾਲਿਆਂ ਕੋਲ ਵੀ ਬਹੁਤ ਆ। ਤੇ ਬੀਜੇਪੀ ਵਾਲਿਆਂ ਦੇ ਤੇ ਸਾਨੂੰ ਇੱਕੋ ਹੀ ਨਾਰਾਜ਼ਗੀ ਆ, ਅਸੀਂ ਬੀਜੇਪੀ ਨੂੰ ਹਾਲੀ ਕਾਂਗਰਸ ਵਾਲੀ ਕਲਾਸ 'ਚ ਨਹੀਂ ਸੀ ਲਿਆਉਣਾ ਚਾਹੁੰਦੇ, ਕਿਉਂਕਿ ਉਹਨੇ ਵਿੱਚ ਵਿੱਚ ਚੰਗੇ ਕੰਮ ਵੀ ਕੀਤੇ ਸੀ। ਜਿਹੜੇ ਦਿੱਲੀ ਦੇ ਦੰਗਿਆਂ ਵਾਲੇ ਬੰਦਿਆਂ ਨੂੰ ਉਹਨੇ ਫੜਿਆ ਸੀ, ਕਰਤਾਰਪੁਰ ਦਾ ਲਾਂਘਾ ਵੀ ਦਿੱਤਾ ਸੀ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਅਵਤਾਰ ਦਿਹਾੜਾ ਵੀ ਉਹਨੇ ਬੜੇ ਤਰੀਕੇ ਨਾਲ ਮਨਾਇਆ ਸੀ। ਪਰ ਉਹਨਾਂ ਇੱਕ ਵਾਅਦਾ ਕੀਤਾ ਸੀ ਵੀ ਜਿਹੜੇ ਬੰਦੀ ਸਿੰਘ ਰਿਹਾ ਕਰਾਂਗੇ 550 ਸਾਲਾ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ। ਉਹ ਕੁਝ ਦਿੱਲੀ ਵਾਲਿਆਂ ਦੇ ਸਪੁਰਦ ਸੀ, ਕੁਝ ਸਟੇਟ ਦੇ ਸਪੁਰਦ ਸੀ। ਸਾਡੇ ਬੰਦੀ ਸਿੰਘ 30 32 32 ਸਾਲਾਂ ਦੇ ਅੰਦਰ ਬੈਠੇ ਆ, ਬਜ਼ੁਰਗ ਹੋ ਗਏ ਆ, ਉਹਨਾਂ ਨੂੰ ਹਾਲੇ ਤੱਕ ਨਹੀਂ ਛੱਡਿਆ ਜਾ ਰਿਹਾ। ਦੇਸ਼ ਦਾ ਕੋਈ ਕਾਨੂੰਨ ਹੈ ਇਹੋ ਜਿਹਾ ਵੀ ਕਿਸੇ ਇੱਕ ਕਤਲ ਦੇ ਵਿੱਚ ਕਿਸੇ ਨੂੰ 32 ਸਾਲ ਰੱਖਿਆ ਜਾਏ? ਉਹਨਾਂ ਨੂੰ ਇੰਨੇ ਸਾਲਾਂ ਦਾ ਰੱਖਿਆ ਜਾ ਰਿਹਾ। ਲੋਕ ਬੀਜੇਪੀ ਨਾਲੋਂ ਵੀ ਨਾਰਾਜ਼ ਆ, ਨਾਲੇ ਬੀਜੇਪੀ ਦਾ ਤੇ ਕਿਸਾਨੀ ਕਰਕੇ ਕਿਸਾਨਾਂ ਨਾਲ ਜੋ ਉਹਨਾਂ ਨੇ ਵਿਵਹਾਰ ਕੀਤਾ, ਕਿਸਾਨਾਂ ਨੂੰ ਐਜੀਟੇਸ਼ਨ ਵੇਲੇ ਟਰੈਕਟਰ ਵੀ ਲੈ ਗਏ, ਟਰਾਲੀਆਂ ਵੀ ਲੈ ਗਏ, ਕੁੱਟ ਵੀ ਗਏ, ਕੇਸ ਵੀ ਬਣਾਤੇ। ਇਸ ਕਰਕੇ ਬੀਜੇਪੀ ਦਾ ਵੀ ਇੱਥੇ ਕੰਮ ਖਰਾਬ ਆ। ਇੱਕੋ ਪਾਰਟੀ ਆ ਜਿਹਦੇ ਨਾਲ ਲੋਕ ਇੱਥੇ ਚੱਲਣਗੇ ਔਰ ਭਾਰੀ ਵੋਟਾਂ ਦੇ ਨਾਲ ਉਹਨੂੰ ਜਿਤਾਉਣਗੇ।
ਛੋਟੇਪੁਰ ਜੀ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਇੱਥੇ ਵੀ ਵੱਡੇ ਇਲਜ਼ਾਮ ਲਾਏ ਜਾਂਦੇ ਨੇ ਕਿ ਇਹਨਾਂ ਦੇ ਵੀ ਅੰਦਰੋਂ ਅੰਦਰ ਜਿਹੜੀ ਹੈ ਬੀਜੇਪੀ ਨਾਲ
ਦੇਖੋ, ਅੰਦਰੋਂ ਅੰਦਰ ਤਾਂ ਜਿਹਦੇ ਤੇ ਮਰਜ਼ੀ ਇਲਜ਼ਾਮ ਲਾ ਸਕਦੇ।
ਬੀਜੇਪੀ ਨਾਲ ਬੜੀ ਸਪੋਰਟ ਹੈ ਇਹਨਾਂ ਦੀ।
ਕੀ ਹੈ ਦੱਸੋ ਜੀ, ਬੀਜੇਪੀ ਨੇ ਸਾਨੂੰ ਕੀ ਕਰ ਦਿੱਤਾ? ਜਾਂ ਬੀਜੇਪੀ ਨੂੰ ਹੁਣ ਅਸੀਂ ਕਿੱਥੇ ਮਿਲੇ ਆ? ਜਾਂ ਬੀਜੇਪੀ ਨੇ ਸਾਨੂੰ ਕੀ ਆਸ਼ਵਾਸਨ ਦਵਾਇਆ ਵੀ ਇਹ ਲੋਕ ਸਾਨੂੰ ਉਹਨਾਂ ਜੋ ਇਹ ਤਾਂ ਕਹਾਣੀਆਂ ਨੇ। ਇਹਨਾਂ ਚਾਰਾਂ ਪਾਰਟੀਆਂ ਕੋਲ ਮੀਡੀਆ ਵੀ ਆ, ਪੈਸੇ ਵੀ ਆ, ਸਾਧਨ ਨੇ, ਇਹ ਪ੍ਰਚਾਰ ਕਰਦੇ ਆ, ਕਿਉਂਕਿ ਜਦੋਂ ਇਹਨਾਂ ਨੂੰ ਪਤਾ ਵੀ ਸਾਡਾ ਕੰਮ ਮੁੱਕ ਰਿਹਾ ਤੇ ਇਹੋ ਜਿਹਾ ਝੂਠਾ ਪ੍ਰਚਾਰ ਕਰਕੇ ਗੁੰਮਰਾਹ ਕਰਨਗੇ। ਇਹ ਤਾਂ ਲੋਕਾਂ ਨੂੰ ਪਤਾ ਲੱਗੂ ਜੋ ਅਸੀਂ ਵਜ਼ੀਰੀਆਂ ਛੱਡੀਆਂ ਨੇ, 4-4 5-5 ਸਾਲ ਜੇਲ੍ਹਾਂ 'ਚ ਰਹੇ ਹਾਂ, ਸਾਨੂੰ ਬੀਜੇਪੀ ਕੀ ਕਰ ਸਕਦਾ? ਬੀਜੇਪੀ ਕੰਮ ਕਰੇ ਪੰਜਾਬ ਦੇ, ਵੀ ਸਾਡੇ ਬੱਚੇ ਛੱਡੇ, ਕਿਸਾਨੀ ਦਾ ਭਲਾ ਕਰੇ, ਫਿਰ ਅਸੀਂ ਕੋਈ ਐਡੇ ਹਾਰਡ ਨਹੀਂ ਵੀ ਕਿਸੇ ਨਾਲ ਵੀ ਗੱਲ ਕਰਨ ਨੂੰ ਤਿਆਰ ਨਹੀਂ ਗੇ। ਗੱਲ ਅਸੀਂ ਉਦੋਂ ਕਰਾਂਗੇ ਜਦੋਂ ਪੰਜਾਬ ਦੇ ਮਸਲੇ ਕੋਈ ਹੱਲ ਕਰੂਗਾ।
ਮਤਲਬ ਬੀਜੇਪੀ ਜੇ ਬੰਦੀ ਸਿੰਘਾਂ ਨੂੰ ਰਿਹਾਈ ਦਿੰਦੀ ਆ,
ਬੰਦੀ ਸਿੰਘਾਂ ਨੂੰ ਰਿਹਾ ਕਰਦੇ ਤੇ ਕਿਸਾਨਾਂ ਦੇ ਮਸਲੇ ਹੱਲ ਕਰੇ, ਪੰਜਾਬ ਨੂੰ ਸਪੈਸ਼ਲ ਪੈਕੇਜ ਦੇ। ਸਰਹੱਦੀ ਸੂਬਾ ਵਾ, ਤਬਾਹੀ ਸਾਡੀ ਹੁੰਦੀ ਹੈ ਜਦੋਂ ਪਾਕਿਸਤਾਨ ਨਾਲ ਲੜਦੇ ਆ, ਅਸੀਂ ਉੱਜੜਦੇ ਆ, ਹੜ੍ਹਾਂ 'ਚ ਅਸੀਂ ਮਾਰੇ ਜਾਂਦੇ ਆ। ਹਾਂਜੀ, ਨਸ਼ਿਆਂ ਦਾ ਸਾਡਾ ਇੱਥੇ ਸਤਿਆਨਾਸ਼ ਕਰ ਦਿੱਤਾ। ਪੰਜਾਬ ਨੂੰ ਸਪੈਸ਼ਲ ਪੈਕੇਜ ਦੇ, ਕੋਈ ਦੋਸਤੀ ਦਾ ਹੱਥ ਵਧਾਏ, ਸਾਡੇ ਬੱਚੇ ਛੱਡੇ, ਨੌਜਵਾਨਾਂ ਨੂੰ ਛੱਡੇ, ਤੇ ਕੋਈ ਜੋ ਪੰਜਾਬ ਦੀ ਰਾਜਧਾਨੀ ਦੇ, ਪੰਜਾਬ ਦੇ ਜਿਹੜੇ ਹੈੱਡ ਵਰਕਸ ਆ ਉਹਨਾਂ ਦਾ
ਜੇ ਡਿਮਾਂਡਾਂ ਪੂਰੀਆਂ ਹੋ ਜਾਂਦੀਆਂ ਤੇ ਕੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਬੀਜੇਪੀ ਦੇ ਨਾਲ?
ਕਿਸੇ ਨੂੰ ਵੇਖੋ, ਕੋਈ ਚੰਗੇ ਕੰਮ ਕਰੇ ਪਹਿਲਾਂ ਤੇ ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਹੋਊਗਾ। ਪਰ ਤੁਸੀਂ ਇੰਨੀ ਖਬਰ ਨਹੀਂ ਦੇ ਦੇਣੀ ਵੀ ਇਤਰਾਜ਼ ਨਹੀਂ ਹੋਊਗਾ। ਖਬਰ ਇਹ ਆ ਵੀ ਜਦ ਤੱਕ ਉਹ ਪੰਜਾਬ ਦੇ ਮਸਲੇ ਹੱਲ ਨਹੀਂ ਕਰਦੇ, ਤਦ ਤੱਕ ਬੀਜੇਪੀ ਨਾਲ ਕੋਈ ਗੱਲ ਨਹੀਂ ਹੋ ਸਕਦੀ।
ਤਾਂ ਭਾਈ ਅੰਮ੍ਰਿਤਪਾਲ ਸਿੰਘ, ਉਹ ਵੀ ਸਪੋਰਟ ਦੇ ਵਿੱਚ ਨੇ ਵਾਰਸ Punjab.
ਵੇਖੋ support- ਨਹੀਂ, ਵੇਖੋ ਜੀ, ਸਪੋਰਟ ਉਹਨੇ ਵਿਚਾਰੇ ਨੇ ਦਿੱਤੀ, ਉਹਨੇ ਵਿਧਾਨ ਦੀ ਸਹੁੰ ਖਾ ਕੇ ਇਲੈਕਸ਼ਨ ਲੜਿਆ ਵਾ। ਉਹਨੂੰ ਕਾਹਦੇ ਲਈ ਅੰਦਰ ਰੱਖਿਆ ਜੀ? ਉਹਨੇ ਕਿਹੜਾ ਕਤਲ ਕੀਤਾ ਵਾ ਜੀ? ਕੀ ਉਹਦਾ ਕਸੂਰ ਕੀ ਹੈ? ਕਾਹਦੇ ਤੇ ਉਹਨੂੰ ਬਣਾਇਆ, ਅੰਦਰ ਰੱਖਿਆ? ਜਾਣਬੁੱਝ ਕੇ ਰੱਖਿਆ। ਇਹ ਉਹਨੂੰ ਚਾਹੁੰਦੇ ਆ ਵੀ ਅਸੀਂ ਡਰਾ ਕੇ ਉਹਨੂੰ ਨਾਲ ਲਾ ਲਈਏ, ਅਸੀਂ ਆਪਣੀ ਬੋਲੀ ਬੁਲਾਈ, ਅਗਲਾ ਨਹੀਂ ਬੋਲਦਾ।
ਦੱਸੋ, ਤੁਸੀਂ ਦੱਸੋ ਨਾ, ਐਮਪੀ ਲੋਕਾਂ ਚੁਣਿਆ, ਇਲੈਕਟਡ ਬੰਦਾ ਵਾ, ਵਿਧਾਨ ਦੀ ਉਹਨੇ ਸਹੁੰ ਖਾਧੀ ਆ। ਸੈਸ਼ਨ ਦੇ ਵਿੱਚ ਹਰ ਵਾਰੀ ਉਹ ਕਹਿੰਦਾ ਮੈਨੂੰ ਸੈਸ਼ਨ 'ਚ ਜਾਣ ਦਿਓ, ਤੇ ਫਿਰ ਉਹਦਾ ਕਸੂਰ ਕੀ ਹੈ? ਧਰਮ ਪ੍ਰਚਾਰ ਕਰਨਾ ਤਾਂ ਕੋਈ ਮਾੜੀ ਗੱਲ ਨਹੀਂ, ਹਰ ਧਰਮ ਆਪਣੇ ਧਰਮ ਦਾ ਪ੍ਰਚਾਰ ਕਰਦਾ, ਕ੍ਰਿਸਚੀਅਨਟੀ ਵੀ ਕਰਦੀ ਹੈ, ਦੂਜੇ ਵੀ ਕਰਦੇ ਆ, ਸਾਰੇ ਕਰਦੇ ਆ। ਸੋ ਇਹ ਸਿੱਧਾ ਕੰਨ ਫੜਨਗੇ ਤੇ ਪੰਜਾਬ ਦਾ ਮਸਲਾ ਹੱਲ ਹੋ ਸਕਦਾ, ਟੇਢਾ ਕੰਨ ਫੜਨਗੇ ਤੇ ਫਿਰ ਕਿਸੇ ਨੇ ਨਹੀਂ ਗੱਲ ਕਰਨੀ।
ਹੁਣ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਜਨਤਾ ਦੇ ਦਰਬਾਰ ਜਾ ਰਹੇ ਹੋ? ਕਿਉਂਕਿ ਜਨਤਾ ਜਨਾਰਦਨ ਹੈ, ਵੋਟਾਂ ਤਾਂ ਜਨਤਾ ਨੇ ਪਾਉਣੀਆਂ ਹੈ।
ਨਸ਼ੇ, ਖੁਦਕਸ਼ੀਆਂ, ਬੇਰੁਜ਼ਗਾਰੀ, ਗੈਂਗਸਟਰ, ਹਾਂਜੀ, ਲਾਅ ਐਂਡ ਆਰਡਰ, ਪੰਜਾਬ ਦੇ ਵਪਾਰੀ, ਪੰਜਾਬ ਦੀ ਇੰਡਸਟਰੀ ਸ਼ਿਫਟ ਕਰ ਰਹੀ ਹੈ, ਇਹ ਸਾਡੇ ਵਾਸਤੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ। ਕਿਸਾਨੀ ਵੀ ਮਰ ਗਈ, ਇੰਡਸਟਰੀ ਵੀ ਚਲ ਗਈ, ਤੇ ਇੰਪਲੋਇਮੈਂਟ ਕਿੱਥੋਂ ਆਉਣੀ ਹੈ? ਇਸ ਕਰਕੇ ਸਾਡੇ ਮੁੱਦੇ ਮੇਨ ਇਹ ਨੇ।
ਛੋਟੇਪੁਰ ਜੀ, ਜਿਮਨੀ ਚੋਣ ਜਿੱਤਣ ਨਾਲ ਇਹ ਮੁੱਦੇ ਹੱਲ ਹੋ ਜਾਣਗੇ?
ਨਹੀਂ, ਨਹੀਂ, ਮੁੱਦੇ ਨਹੀਂ ਹੱਲ ਹੋਣਗੇ। ਇੱਕ ਸਿਗਨਲ ਚੱਲ ਜਾਊਗਾ ਵੀ 27 ਵਾਸਤੇ ਸਫਾਈ ਹੋ ਜਾਊਗੀ। ਇਹ 27 ਵਾਸਤੇ ਇੱਕ ਸਿਗਨਲ ਜਾਣਾ ਕਿ ਪੰਜਾਬ ਦੇ ਲੋਕ ਜਿਹੜੇ ਆ, ਉਹ ਕਰਪਟ ਪਾਰਟੀਆਂ ਨੂੰ, ਕਰਪਟ ਲੋਕਾਂ ਨੂੰ, ਜਿਨ੍ਹਾਂ ਨੇ ਮਾਇਆ ਬਣਾਈ ਆ, ਜਿਨ੍ਹਾਂ ਨੇ ਪੰਜਾਬ ਦੇ ਨਾਲ ਬਾਰ-ਬਾਰ ਝੂਠ ਬੋਲਿਆ ਕਿ ਨਸ਼ੇ ਬੰਦ ਕਰ ਦਿਆਂਗੇ ਅਸੀਂ, ਲਾਅ ਐਂਡ ਆਰਡਰ ਵਧੀਆ ਕਰ ਦਾਂਗੇ, ਇੱਥੇ ਤਰੱਕੀ ਹੋਊਗੀ, ਇੱਥੇ ਬੱਚੇ ਬਾਹਰੋਂ ਪੜ੍ਹਨ ਆਇਆ ਕਰਨਗੇ, ਉਹਨਾਂ ਦਾ ਪਾਜ ਖੁੱਲ੍ਹ ਜੂਗਾ ਤੇ ਲੋਕ ਇੱਕ ਮੈਸੇਜ ਦੇ ਦੇਣਗੇ ਵੀ ਅਸੀਂ ਇਸ ਪਾਸੇ ਨੂੰ ਆਉਣ ਵਾਲੇ 27 'ਚ ਜਾਣਾ। ਤੇ 27 'ਚ ਜੇ ਲੋਕ ਇੱਧਰ ਗਏ ਤਾਂ ਅਸੀਂ ਤੁਹਾਨੂੰ ਕਸਮ ਖਾ ਕੇ ਕਹਿੰਦੇ ਹਾਂ, ਕੋਈ ਚੀਜ਼ ਇੰਪੋਸੀਬਲ ਨਹੀਂ, ਸਭ ਕੁਝ ਹੋ ਸਕਦਾ। ਨਸ਼ੇ ਵੀ ਸਮਾਪਤ ਹੋ ਸਕਦੇ ਆ, ਲਾਅ ਐਂਡ ਆਰਡਰ ਵੀ ਠੀਕ ਹੋ ਸਕਦਾ, ਐਜੂਕੇਸ਼ਨ ਤੇ ਹੈਲਥ ਵੀ ਇੰਪਰੂਵ ਹੋ ਸਕਦੀ ਹੈ, ਸਾਰੀਆਂ ਚੀਜ਼ਾਂ ਹੋ ਸਕਦੀਆਂ, ਹਾਲਾਤ ਠੀਕ। ਅਸੀਂ ਭਾਈਚਾਰਾ ਹਰ ਕੀਮਤ ਤੇ ਕਾਇਮ ਰੱਖਣਾ। ਆਪਣਾ ਭਾਈਚਾਰਾ ਜਿਹੜਾ ਸਦੀਆਂ ਤੋਂ ਨਹੁੰ ਮਾਸ ਦਾ ਰਿਸ਼ਤਾ ਸੀ।
ਵਿਰੋਧੀ ਦਾ ਵੀ ਆਂਹਦੇ ਕਿ ਭਾਈ ਸੰਦੀਪ ਸਿੰਘ ਜੀ ਦੇ ਭਰਾ ਭਾਈ ਮਨਦੀਪ ਸਿੰਘ ਜੀ ਦੀ ਕੀ ਦੇਣ ਹੈ ਇਸ ਹਲਕੇ ਨੂੰ ਜਾਂ ਪੰਥ ਨੂੰ?
ਦੇਖੋ, ਉਹਦੀ ਦੇਣ ਆ ਵੀ ਜਿਹੜਾ ਸੱਚਾ ਸਿੱਖ ਆ, ਉਹ ਹਮੇਸ਼ਾ ਜ਼ਬਰ ਤੇ ਜ਼ੁਲਮ ਦੇ ਵਿਰੁੱਧ ਲੜਦਾ ਰਿਹਾ। ਚਾਹੇ ਜ਼ਬਰ ਮੁਗਲ ਕਰਦੇ ਸੀ, ਚਾਹੇ ਮੁਸਲਮਾਨ ਕਰਦੇ ਸੀ, ਚਾਹੇ ਇੰਦਰਾ ਗਾਂਧੀ ਨੇ ਕੀਤਾ ਸੀ, ਚਾਹੇ ਕਿਸੇ ਨੇ ਵੀ ਕੀਤਾ ਸੀ। ਸਾਡੀ ਕਿਸੇ ਕਮਿਊਨਿਟੀ ਨਾਲ ਲੜਾਈ ਨਹੀਂ ਗੀ। ਸਾਡੀ ਲੜਾਈ ਜ਼ੁਲਮ ਕਰਨ ਵਾਲੇ ਨਾਲ, ਜ਼ਬਰ ਕਰਨ ਵਾਲੇ ਨਾਲ, ਬੇਇਨਸਾਫੀ ਦੇ ਵਿਰੁੱਧ ਲੜਾਈ ਹੈ। ਸੂਰੀ ਵੀ ਸਵੇਰ ਤੋਂ ਸ਼ਾਮਾਂ ਤੱਕ ਸਿਵਾਏ ਬਦਨਾਮੀ ਕਰਨ ਤੋਂ ਕੌਮ ਦੀ ਕੁਛ ਨਹੀਂ ਸੀ ਕਰਦਾ। ਤੇ ਜਿਹੜਾ ਸੂਬਾ ਵਾ, ਸੂਰੀ ਹਿੰਦੂ ਸੀ, ਸੂਬਾ ਸਿੱਖ ਸੀ, ਇਸ ਕਰਕੇ ਕੋਈ ਵਿਤਕਰੇ ਵਾਲੀ ਗੱਲ ਨਹੀਂ ਗੀ। ਜੇ ਸਿੱਖ ਜ਼ਾਲਮ ਹੋਊਗਾ ਤੇ ਸਿੱਖ ਨੂੰ ਵੀ, ਸੱਚਾ ਸਿੱਖ ਜਿਹੜਾ ਗੁਰੂ ਦਾ, ਉਹਨੂੰ ਨਫ਼ਰਤ ਕਰਦਾ ਵਾ। ਤੇ ਜੇ ਹਿੰਦੂ ਮਾੜਾ ਹੋਊਗਾ, ਉਹਨੂੰ ਵੀ ਨਫ਼ਰਤ ਕਰਦਾ। ਜੇ ਹਿੰਦੂ ਚੰਗਾ, ਅਸੀਂ ਸਿਰ ਤੇ ਬਹਾਵਾਂਗੇ। ਜੇ ਮੁਸਲਮਾਨ ਮਾੜਾ, ਨਫ਼ਰਤ ਕਰਦੇ ਆ, ਮੁਸਲਮਾਨ ਚੰਗਾ ਵਾ, ਉਹਨੂੰ ਵੀ ਸਿਰ ਤੇ ਬਹਾਲਾਂਗੇ। ਸਾਡੀ ਲੜਾਈ ਕਿਸੇ ਕਮਿਊਨਿਟੀ ਨਾਲ ਨਹੀਂ, ਸਾਡੀ ਲੜਾਈ ਤੇ ਚੰਗੇ ਮਾੜੇ ਬੰਦੇ ਨਾਲ ਆ। ਜਿਹੜਾ ਬੰਦਾ ਮਾੜਾ ਕੰਮ ਕਰਦਾ ਵਾ, ਅਸੀਂ ਉਹਨੂੰ ਜ਼ਰੂਰ ਡੱਕਾਂਗੇ।
ਪਰ ਹਿੰਦੂ ਵੋਟ ਨੂੰ ਕਿਵੇਂ ਆਪਣੇ ਨਾਲ ਰਲਾਓਗੇ?
ਜਿਹੜਾ ਸੱਚਾ ਨਹੀਂ ਜੀ, ਸੱਚਾ ਹਿੰਦੂ ਜਿਹੜਾ, ਅੱਗੇ ਪਿਛਲੀ ਵਾਰ ਤੇ ਅੰਮ੍ਰਿਤਪਾਲ ਨੂੰ ਹਿੰਦੂਆਂ ਵੋਟਾਂ ਪਾਈਆਂ।
ਹਿੰਦੂ ਵੋਟ। ਬਹੁਤ ਸਾਰੇ ਸੁਧੀਰ ਸੂਰੀ ਦੇ ਵੀ ਸਪੋਰਟਰ ਨੇ ਹਿੰਦੂ ਜਿਹੜੇ ਨੇ ਭਾਈਚਾਰੇ ਦੇ।
ਹੋਣਗੇ, ਮੈਂ ਨਹੀਂ ਕਹਿੰਦਾ ਵੀ ਬਿਲਕੁਲ ਹੀ ਉਹਨਾਂ ਨਾਲ ਕੋਈ ਹੋਊਗਾ, ਪਰ ਜਿਹੜਾ ਸੱਚਾ ਹਿੰਦੂ ਆ, ਉਹ ਸੱਚਾ ਇਨਸਾਨ ਆ ਜਿਹੜਾ, ਉਹ ਸਾਰੇ ਵੋਟਾਂ ਪਾਉਣਗੇ।
ਇਹ ਛੋਟੇਪੁਰ ਜੀ, ਤੁਸੀਂ ਕਹਿ ਰਹੇ ਕਿ ਜਥੇਦਾਰ ਗਿਆਨੀ ਹਰਪ੍ਰੀਤ ਜੀ ਨੇ ਚੋਣ ਨਹੀਂ ਲੜਨੀ, ਫਿਰ ਪਾਰਟੀ ਬਣਾਉਣ ਦੀ ਕੀ ਲੋੜ ਪਈ ਹੈ?
ਨਹੀਂ ਜੀ, ਬੰਦਾ ਇਹੋ ਜਿਹਾ ਚਾਹੀਦਾ ਵਾ, ਕੁਰਬਾਨੀ ਵਾਲਾ ਬੰਦਾ। ਤੇ ਅੱਜ ਤੱਕ ਅਕਾਲੀ ਦਲ ਦਾ ਸੱਤਿਆਨਾਸ਼ ਹੀ ਹੋਇਆ ਵੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਬਣਿਆ, ਸਾਰੇ ਟੱਬਰ ਨੂੰ ਇਲੈਕਸ਼ਨ ਲੜਾਉਂਦਾ ਰਿਹਾ, ਰਿਸ਼ਤੇਦਾਰਾਂ ਨੂੰ, ਕੁੜੀਆਂ ਮੁੰਡਿਆਂ ਨੂੰ, ਸਭ ਨੂੰ। ਉਹ ਪਹਿਲਾ ਬੰਦਾ ਉਹਨੇ ਸਾਫ਼ ਕਹਿ ਤਾ ਵੀ ਨਾ ਮੈਂ ਪੰਚਾਇਤ ਦੀ ਇਲੈਕਸ਼ਨ ਲੜਨੀ ਹੈ, ਨਾ ਮੈਂ ਐਮਐਲਏ ਦੀ, ਨਾ ਮੈਂ ਐਮਪੀ ਦੀ, ਨਾ ਮੇਰਾ ਕੋਈ ਰਿਸ਼ਤੇਦਾਰ ਇਲੈਕਸ਼ਨ ਲੜਨਾ। ਤੇ ਫਿਰ ਬਹੁਤ ਵਧੀਆ ਪੜ੍ਹਿਆ ਲਿਖਿਆ ਬੰਦਾ ਵਾ, PhD ਆ, ਬੜੀ ਦੇਰ ਬਾਅਦ ਕੋਈ ਕਮਜ਼ੋਰ ਵਰਗ ਦੇ ਵਿੱਚੋਂ ਕੋਈ ਬੰਦਾ ਅਕਾਲੀ ਦਲ ਦਾ ਪ੍ਰਧਾਨ ਬਣਿਆ ਵਾ ਔਰ ਐਡਾ ਪੜ੍ਹਿਆ ਲਿਖਿਆ PhD ਬੰਦਾ ਬਣਿਆ, ਇੰਨੀ ਦ੍ਰਿੜਤਾ ਵਾਲਾ ਬੰਦਾ, ਸਿਆਣਾ ਬੰਦਾ, ਉਹਦਾ ਫਾਇਦਾ, ਉਹ ਸਾਰੇ ਪੰਜਾਬ ਦਾ ਭਲਾ ਕਰੂਗਾ।
ਪੰਥ ਦੇ ਬਹੁਤ ਸਾਰੇ ਮੁੱਦੇ ਨੇ ਤੇ ਪੰਥ ਜਿਹੜਾ ਕਈ ਧੜਿਆਂ ਦੇ ਵਿੱਚ ਵੰਡਿਆ ਗਿਆ ਹੈ।
ਦੇਖੋ, ਪੰਥ ਦੇ ਮੁੱਦੇ ਪੰਥ ਦੇ ਮੁੱਦੇ ਜਿਹੜੇ ਆ ਨਾ ਜੀ, ਉਹ ਤਾਂ ਅਸੀਂ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਦੋਂ ਚੋਣ ਆਊਗੀ ਵੀ ਪੰਥ ਦੇ ਮੁੱਦਿਆਂ ਨੂੰ ਕਿਸ ਤਰ੍ਹਾਂ ਬਾਦਲਾਂ ਨੇ ਲੀਰੋ ਲੀਰ ਕੀਤਾ।
ਕਿਵੇਂ ਉਹਨਾਂ ਨੂੰ ਇੱਕ ਧੜੇ ਦੇ ਲਿਆਓਗੇ?
ਇਹ ਆ ਅਸੈਂਬਲੀ ਦੀ ਇਲੈਕਸ਼ਨ। ਅਸੈਂਬਲੀ ਦੀ ਇਲੈਕਸ਼ਨ ਸਾਰੀਆਂ ਪਾਰਟੀਆਂ ਲੜ ਰਹੀਆਂ। ਪੰਥ ਦੇ ਮਸਲੇ ਜਿਹੜੇ ਪੰਥ ਨੂੰ ਕਲੇਮ ਕਰਦੇ ਆ ਵੀ ਸਾਡੇ ਕੋਲ ਪੰਥ ਆ, ਇਹ ਉਹਨਾਂ ਨੂੰ ਉੱਥੋਂ ਨਜਿੱਠਾਂਗੇ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਆਈ ਨਾ ਨਵੀਂ, ਉਦੋਂ, ਹੁਣ ਤਾਂ 14 ਸਾਲ ਪੁਰਾਣੀ ਹੈ ਇਲੈਕਸ਼ਨ, ਉਦੋਂ ਅਸੀਂ ਪੰਥ ਦੇ ਮੁੱਦੇ ਦੱਸਾਂਗੇ ਵੀ ਪੰਥ ਅਸੀਂ ਆ ਜਾਂ ਉਹ ਪੰਥ। ਉਹ ਇਹ ਸਫਾਈ ਉਦੋਂ ਹੋਊਗੀ। ਅੱਜ ਤਾਂ ਅਸੈਂਬਲੀ ਦੀ ਗੱਲ ਕਰਨੀ ਹੈ।
ਛੋਟੇਪੁਰ ਜੀ, ਵਿਰੋਧੀ ਤੁਹਾਡੇ ਤੇ ਵੀ ਬਹੁਤ ਵੱਡੇ ਆਰੋਪ ਲਾਉਂਦੇ ਨੇ, ਆਂਹਦੇ ਨੇ ਕਿ ਇਹ ਪਾਰਟੀਆਂ ਬਦਲਦੇ ਰਹਿੰਦੇ ਨੇ, ਦਲ ਬਦਲੂ ਨੇ।
ਚਲੋ ਮੈਂ
ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਭਗਵੰਤ ਮਾਨ ਦਾ ਸਾਥ ਦੇਣਾ ਹੋਵੇ।
ਜੋ ਭਗਵੰਤ ਮਾਨ ਦਾ ਸਾਥ ਕੀ ਦੇਣਾ, ਸ਼ਰਾਬੀ ਕਬਾਬੀ ਬੰਦਾ ਵਿਚਾਰਾ, ਮੈਂ ਉਹਦਾ ਸਾਥ ਕੀ ਦੇਣਾ? ਮੈਂ ਤਾਂ ਜ਼ਿੰਦਗੀ 'ਚ ਕਿਸੇ ਨਸ਼ੇ ਦਾ ਸਵਾਦ ਨਹੀਂ ਵੇਖਿਆ। ਮੈਂ ਤਾਂ 1975 ਤੇ 1976 'ਚ ਬਲਾਕ ਸੰਮਤੀ ਦਾ ਲੈਂਡਮਾਰਕ ਬੈਂਕ ਦਾ ਚੇਅਰਮੈਨ ਸਾਂ। ਤੇ ਮੇਰੀ ਤੇ ਜਾਇਦਾਦ ਅੱਜ ਵੀ ਉਹੀ ਆ। ਤੇ ਆਹ ਜਿਹੜੇ ਨਵੇਂ ਬਣੇ ਐਮਐਲਏ, ਵਜ਼ੀਰ ਨੇ, ਦੂਜੇ ਤੀਜੇ, ਇਹਨਾਂ ਦੀਆਂ ਪ੍ਰਾਪਰਟੀਆਂ ਕਰੋ ਹਾਂ, ਇਹ ਆਮਦਨ ਦੇ ਨਾਲੋਂ ਹਰ ਇੱਕ ਦੀ ਕਿਤੇ ਵੱਧ ਆ। ਇਸ ਕਰਕੇ ਮੈਂ ਜੇ ਪਾਰਟੀ ਕਿਸੇ 'ਚ ਗਿਆ ਵੀ ਆ, ਪੰਜਾਬ ਦੇ ਭਲੇ ਵਾਸਤੇ ਗਿਆ, ਲੋਕਾਂ ਦੇ ਭਲੇ ਵਾਸਤੇ ਗਿਆ, ਮੈਂ ਆਪਣੀ ਜਾਤ ਵਾਸਤੇ ਨਹੀਂ ਗਿਆ। ਮੇਰੀ ਇਨਕੁਆਇਰੀ ਤੇ ਮੈਂ ਅੱਜ ਵੀ ਕਹਿੰਦਾ, ਭਾਵੇਂ ਸੀਬੀਆਈ ਕੋਲ ਕਰਾ ਲਓ।
ਪਰ ਵਾਰ-ਵਾਰ
ਮੈਂ ਆਪ ਲਿਖ ਕੇ ਦਿੰਦਾ, ਵਾਰ-ਵਾਰ ਕੋਈ ਨਹੀਂ ਜੀ, ਕੋਈ ਪਾਰਟੀ ਨਹੀਂ ਵਾਰ-ਵਾਰ ਬਦਲੀ, ਬਿਲਕੁਲ ਨਹੀਂ। ਆਮ ਆਦਮੀ ਪਾਰਟੀ ਨੇ ਮੇਰੇ ਤੇ ਗਲਤ ਇਲਜ਼ਾਮ ਲਾਇਆ, ਮੈਂ ਛੱਡੀ ਆ, ਬਦਲੀ ਨਹੀਂ। ਉਹ ਪਾਰਟੀ ਖੜ੍ਹੀ ਮੈਂ ਕੀਤੀ ਸੀ। ਪਰ ਕੁਝ ਝੋਲੀ ਚੁੱਕਾਂ 'ਚ ਬਾਊ ਘਿਰ ਗਿਆ ਸੀ, ਜਿਹੜਾ ਦਿੱਲੀ ਵਾਲਾ ਬਾਊ ਆ, ਉਹਦੇ ਦੁਆਲੇ ਜੁੰਡਲੀ ਇਹ ਸ਼ਰਾਬੀਆਂ ਦੀ ਇਕੱਠੀ ਹੋ ਗਈ ਸੀ, ਇਹਨਾਂ ਨੇ ਉਹਨੂੰ ਖਰਾਬ ਕੀਤਾ। ਤੇ ਮੈਂ ਤਾਂ ਉਹਨਾਂ ਨੂੰ ਉਦੋਂ ਵੀ ਕਿਹਾ ਸੀ ਕਿ ਮੇਰੀ ਇਨਕੁਆਇਰੀ ਕਰਾਓ, ਜੇ ਮੈਂ ਕਿਸੇ ਕੋਲ ਪੈਸਾ ਲਿਆ ਮੇਰੇ ਤੇ ਕੇਸ ਬਣਾਓ, ਜੇ ਮੈਂ ਕੋਈ ਜਾਇਦਾਦ ਬਣਾਈ ਮੈਨੂੰ ਫੜ ਕੇ ਅੰਦਰ ਦਿਓ।
ਤੇ ਬਿਨਾਂ ਵਜ੍ਹਾ ਤੋਂ ਕਿਸੇ ਤੇ ਕੋਈ ਗੱਲ ਕਰਨਾ ਤੇ ਉਹ ਤਾਂ ਕੋਈ ਲੋਕਾਂ ਦੇ, ਮੈਂ ਤਾਂ ਇੱਕ ਇਨਸਾਨ ਆ, ਲੋਕਾਂ ਦੇ ਬੜੇ ਬੜੇ ਧਾਰਮਿਕ ਲੋਕਾਂ ਨੂੰ ਨਹੀਂ ਬਖਸ਼ਿਆ।
ਕਹਿੰਦੇ ਜਦੋਂ ਬਾਦਲਾਂ ਦੇ ਨਾਲ ਸੀ ਤੁਸੀਂ, ਉਦੋਂ ਬਾਦਲਾਂ ਦੀਆਂ ਬੜੀਆਂ ਤਾਰੀਫਾਂ ਸੀ, ਤੇ ਜਦੋਂ ਬਾਦਲਾਂ ਦੇ ਵਿਰੁੱਧ ਹੋ ਜਾਂਦੇ ਤਾਂ
ਨਹੀਂ, ਮੈਂ ਬਾਦਲਾਂ ਦੇ ਬਹੁਤ ਹੀ ਵਿਰੁੱਧ ਸਾਂ, ਸ਼ੁਰੂ ਤੋਂ ਵਿਰੁੱਧ ਸਾਂ। ਬਾਦਲਾਂ ਨਾਲ ਤਾਂ ਮੇਰੇ ਕੋਲ ਗਲਤੀ 22 ਚ ਆਉਣ ਦੀ ਜ਼ਰੂਰ ਹੋਈ ਹੈ। ਮੈਂ ਤਾਂ ਬਾਦਲਾਂ ਦੇ ਉਲਟ 20 ਸਾਲ ਲੜਿਆ।
ਕੀ ਉਹ 22 ਚ ਕੀ ਇਹੋ ਜਿਹਾ ਵੇਖ ਲਿਆ ਬਾਦਲਾਂ ਦੇ ਵਿੱਚ ਕਿ ਤੁਸੀਂ ਜੁੜਨਾ ਸਹੀ ਸਮਝਿਆ ਉਹਨਾਂ ਨਾਲ?
ਨਹੀਂ, ਉਹਨਾਂ ਨੇ ਮੈਨੂੰ ਆਣ ਕੇ ਪੰਥ ਦਾ ਵਾਸਤਾ ਪਾਇਆ ਤੇ ਮੇਰੇ ਨਹੀਂ ਪਤਾ ਸੀ ਮੈਨੂੰ।
ਪਰ ਤੁਸੀਂ ਤਾਂ ਬਿਹਤਰ ਜਾਣਦੇ ਹੋਗੇ ਉਹਨਾਂ ਨੂੰ।
ਮੈਂ ਤਾਂ ਪਹਿਲਾਂ ਕਹਤਾ, ਗਲਤੀ ਤਾਂ ਬੰਦੇ ਕੋਲੋਂ ਕਰ ਸਕਦਾ। ਮੈਂ ਕਨਫੈਸ ਕਰਦਾ, ਮੇਰੀ ਗਲਤੀ ਸੀ, ਮਿਸਟੇਕ ਸੀ, ਨਹੀਂ ਸੀ ਕਰਨੀ ਚਾਹੀਦੀ।
ਤੁਸੀਂ ਵਿਚਰੇ ਵੀ ਹੋ ਬਾਦਲਾਂ ਨਾਲ, ਕੀ ਜਾਪਦਾ ਕਿਉਂ ਇੰਨੀ ਪੰਥ ਦੀ ਸਭ ਤੋਂ ਮਜ਼ਬੂਤੀ ਵਾਲੀ ਪਾਰਟੀ ਮੰਨਿਆ ਜਾਂਦਾ ਉਹਨਾਂ ਨੂੰ?
ਪਰ ਮਜ਼ਬੂਤੀ ਵਾਲੀ ਪਾਰਟੀ ਤੇ ਬੇਟਾ ਇਹੀ ਹੋ ਗਈ ਨਾ ਵੀ 117 ਚ ਦੋ ਜਿੱਤੇ, 13 ਦੇ ਵਿੱਚੋਂ ਇੱਕ ਜਿੱਤਿਆ। ਲੋਕ ਉਹਨਾਂ ਦਾ ਨਾਂ ਲੈ ਕੇ ਰਾਜੀ ਨਹੀਂ, ਜ਼ਮਾਨਤਾਂ ਜ਼ਬਤ ਕਰਾ ਦਿੱਤੀਆਂ, ਤੇ ਫਿਰ ਮਜ਼ਬੂਤ ਕਾਹਦੀ ਪਾਰਟੀ ਹੋਈ ਹੈ? ਜੇ ਮਜ਼ਬੂਤ ਹੁੰਦੀ ਤੇ ਫਿਰ ਤੇ ਅਸੈਂਬਲੀ 'ਚ ਵੀ ਜਿੱਤਦੇ ਤੇ ਪਾਰਲੀਮੈਂਟ 'ਚ ਵੀ ਜਿੱਤਦੇ। ਉਹਨਾਂ ਦੀ ਵਜ੍ਹਾ ਨਾਲ, ਮੈਂ ਨਹੀਂ ਕਹਿੰਦਾ, ਉਸ ਵੇਲੇ ਦੇ ਅਕਾਲ ਤਖਤ ਦੇ ਜਥੇਦਾਰਾਂ ਨੇ ਕਿਹਾ ਵੀ ਤੁਹਾਡੇ ਕਾਰਨਾਮਿਆਂ ਕਰਕੇ ਅੱਜ ਕੌਮ ਦਾ ਸਿਰ ਨੀਵਾਂ ਹੋਇਆ, ਤੁਹਾਡੇ ਕੰਮਾਂ ਕਰਕੇ ਅੱਜ ਅਕਾਲੀ ਪਾਰਟੀ ਨੂੰ ਇਹ ਦਿਨ ਵੇਖਣੇ ਪਏ ਆ। ਇਸ ਕਰਕੇ ਤੁਸੀਂ ਛੱਡ ਦਿਓ ਖਹਿੜਾ। ਉਹਨਾਂ ਨੂੰ ਅਕਾਲ ਤਖਤ ਨੂੰ ਨਹੀਂ ਪੁੱਛਿਆ। ਅਕਾਲ ਤਖਤ ਤੋਂ ਬੇਮੁਖ ਹੋਏ। ਸਾਰੀਆਂ ਗੱਲਾਂ ਅਕਾਲ ਤਖਤ ਤੇ ਮੰਨ ਕੇ ਤੇ ਫਿਰ ਜਾ ਕੇ ਮੁੱਕਰ ਗਏ। ਤੇ ਲੋਕ ਕਿਸ ਤਰ੍ਹਾਂ ਇਹਨਾਂ ਨੂੰ ਮੂੰਹ ਲਾਉਣਗੇ? ਅਕਾਲ ਤਖਤ ਦੇ ਭਗੌੜਿਆਂ ਨੂੰ ਲੋਕ ਵੋਟ ਨਹੀਂ ਪਾਉਂਦੇ।
ਤੁਸੀਂ ਦੱਸ ਰਹੇ ਕਿ 2022 ਦੇ ਵਿੱਚ ਭਾਵੇਂ ਗਲਤੀ ਹੋਈ ਤੁਹਾਡੇ ਕੋਲ, ਤੁਸੀਂ ਬਾਦਲ ਪਰਿਵਾਰ ਨਾਲ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਜੁੜੇ ਸੀ। ਉਦੋਂ ਕੀ ਇਹੋ ਜਿਹਾ ਭਰੋਸਾ ਦੇ ਦਿੱਤਾ ਸੀ ਤੁਹਾਨੂੰ ਉਹਨਾਂ ਨੇ?
ਮੈਂ ਯਾਰ ਭਰੋਸਾ ਤਾਂ ਮੈਂ ਜਦੋਂ ਗਲਤੀ ਬੰਦੇ ਕੋਲ ਕਹੋ ਸਰ, ਮੈਂ ਤੁਹਾਨੂੰ ਬਾਰ ਬਾਰ ਕਿਹਾ, ਇਹ ਤੋਂ ਬਾਅਦ ਮੈਂ ਐਕਸਪਲੇਨੇਸ਼ਨ ਮੇਰੀ ਕੋਈ ਨਹੀਂ। ਗਲਤੀ ਜਦੋਂ ਮੈਂ ਕਹਤਾ।
ਤਾਂ ਹੁਣ ਐਸਜੀਪੀਸੀ ਦੀਆਂ ਚੋਣਾਂ ਹੋਈਆਂ ਨੇ, ਤੁਹਾਡੀ ਪਾਰਟੀ ਹੋਣ ਵਾਲੀ ਜਿਹੜੀ ਹੈ ਉਹ 18 ਵੋਟਾਂ ਤੇ ਸੀਮਿਤ ਰਹਿ ਗਈ ਹੈ।
ਉਹ 14 ਸਾਲ ਪੁਰਾਣੀਆਂ ਇਲੈਕਸ਼ਨਾਂ ਨੇ। ਮੈਂ ਕੱਲ੍ਹ ਵੀ ਕਿਹਾ ਸੀ, ਐਕਸਪਾਇਰੀ ਡੇਟ ਨੇ। ਅਸੈਂਬਲੀ ਦੀ ਇਲੈਕਸ਼ਨ 5 ਸਾਲਾਂ ਬਾਅਦ ਹੁੰਦੀ ਹੈ, ਪਾਰਲੀਮੈਂਟ ਦੀ 5 ਸਾਲਾਂ ਬਾਅਦ ਹੁੰਦੀ ਹੈ, ਪੰਚਾਇਤ ਦੀ 5 ਸਾਲਾਂ ਬਾਅਦ ਹੁੰਦੀ ਹੈ। ਇਹ 14 ਸਾਲ ਵਾਲੇ ਬੰਦੇ ਨੇ, ਇਹ ਤਾਂ ਸਾਰੇ ਉਹਨੇ ਬਣਾਏ ਸੀ। ਉਹਨੇ ਇੱਕ ਇੱਕ ਮੈਂਬਰ ਦੇ ਚਾਰ ਚਾਰ ਜੀ ਉੱਥੇ ਫਿੱਟ ਕੀਤੇ ਆ, ਗੁਰਦੁਆਰੇ ਉਹਨਾਂ ਨੂੰ ਅਲਾਟ ਕੀਤੇ ਆ, ਸਰ, ਗੁਰਦੁਆਰਿਆਂ ਦੀਆਂ ਜ਼ਮੀਨਾਂ ਕਈਆਂ ਨੂੰ ਦਿੱਤੀਆਂ ਨੇ। ਇਸ ਕਰਕੇ ਉਹ ਤਾਂ ਰਹਿਣੇ ਸੀ। ਇਹ ਇਲੈਕਸ਼ਨ ਕੋਈ ਇਲੈਕਸ਼ਨ ਨਹੀਂ। ਇਲੈਕਸ਼ਨ ਜਿੱਦਣ ਨਵੀਂ ਆਊਗੀ, ਉਦੋਂ ਪਤਾ ਲੱਗੂਗਾ।
ਇਹ ਸੁੱਚੇਪਾਲ ਜੀ, ਤੁਹਾਡਾ ਤਜਰਬਾ ਜਿਹੜਾ ਹੈ, ਇਹ ਵੀ ਮਾਇਨੇ ਰੱਖਦਾ ਹੈ ਕਿ ਜਿਮਨੀ ਚੋਣ ਜ਼ਿਆਦਾਤਰ ਕਹਿੰਦੇ ਆ ਕਿ ਮੌਜੂਦਾ ਪਾਰਟੀ ਜਿੱਤ ਜਾਂਦੀ ਹੈ। ਇੱਥੇ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਨੂੰ?
ਸੰਗਰੂਰ ਹਰੇ ਨੇ ਜਿੱਦਣ ਹਾਲੀ ਬਣੇ ਹੀ ਸੀ ਇਹ, ਤੇ 4 ਮਹੀਨਿਆਂ ਬਾਅਦ ਇਲੈਕਸ਼ਨ ਆ ਗਈ ਤੇ ਹਰੇ ਨਹੀਂ ਸੀ।
ਹਰਮੀਤ ਸੰਧੂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਹੀ ਰਿਹਾ ਉਮੀਦ, ਜਿੱਤਿਆ।
ਪਿਛਲੀ ਇਲੈਕਸ਼ਨ 'ਚ ਇਹੋ ਭਗਵੰਤ ਕਹਿੰਦਾ ਸੀ ਇਹ ਨਸ਼ਿਆਂ ਦਾ ਵਪਾਰੀ ਹੈ, ਤੇ ਹੁਣ ਉਹ ਦੁੱਧ ਧੋਤਾ ਕਿਸ ਤਰ੍ਹਾਂ ਹੋ ਗਿਆ?
ਤੁਸੀਂ ਵੀ ਸਾਥੀ ਰਹੇ ਉਹਨਾਂ ਦੇ।
ਤੁਸੀਂ ਦੱਸੋ ਨਾ ਮੈਨੂੰ।
ਨਹੀਂ, ਤੁਸੀਂ ਵੀ ਤਾਂ ਸਾਥੀ।
ਤੇ ਮੈਂ ਤਾਂ ਤੈਨੂੰ ਕਹਿ ਤਾ ਵੀ ਉਹ ਤੇ ਇੱਕ ਸ਼ਰਾਬੀ ਕਬਾਬੀ ਬੰਦਾ, ਉਹ ਚੁਟਕਲੇ ਨਾਲ ਉਹਨੇ 4 ਸਾਲ ਪੂਰੇ ਕੀਤੇ, ਕੰਮ ਕੋਈ ਨਹੀਂ।
ਨਹੀਂ, ਹਰਮੀਤ ਸੰਧੂ ਜੀ ਬਾਰੇ ਕੀ ਕਹਿੰਦੇ ਹੋ?
ਮੈਂ ਹਰਮੀਤ ਸੰਧੂ ਬਾਰੇ ਮੈਂ ਕੋਈ ਜਾਤੀ ਮੈਨੂੰ ਕਿਸੇ ਨਾਲ ਨਹੀਂ, ਮੈਨੂੰ ਹਰਮੀਤ ਤੇ ਜਾਤੀ
ਨਹੀਂ ਯਾਰ, ਉਹ ਨਾ ਹੁਣ ਜਿਵੇਂ ਦੁੱਧ ਦਾ ਧੋਤਾ ਹੋ ਰਿਹਾ ਜਾਂ ਕਿਹੜਾ ਸਰਫ ਹੈ ਜਿਹਨੇ ਧੋਤਾ।
ਨਹੀਂ ਜੀ, ਇਹ ਤਾਂ ਹੁਣ ਭਗਵੰਤ ਦੱਸ ਸਕਦਾ ਉਹਦੇ ਕੋਲ ਕਿਹੜਾ ਸਰਫ ਆ। ਕੀ ਇਹਨੇ ਭਗਵੰਤ ਨੂੰ ਦਿੱਤਾ ਜਾਂ ਭਗਵੰਤ ਨੇ ਇਹਨੂੰ ਕੀ ਦਿੱਤਾ, ਉਹ ਦੱਸ ਸਕਦਾ।
ਤੁਸੀਂ, ਮੈਨੂੰ ਯਾਦ ਆ ਜਦੋਂ ਐਸਜੀਪੀਸੀ ਦੀਆਂ ਚੋਣਾਂ ਹੋ ਰਹੀਆਂ ਸੀ, ਤੁਸੀਂ ਦੱਸਿਆ ਸੀ ਕਿ ਧਾਮੀ ਸਾਹਿਬ ਜਿਹੜੇ ਨੇ ਬਾਦਲਾਂ ਦੀ ਗੱਡੀ ਨਹੀਂ, ਉਧਰੋਂ ਹਰਮੀਤ ਸੰਧੂ ਦੀ ਵਿੱਚ ਫੋਟੋ ਵਾਇਰਲ ਹੋ ਰਹੀ ਹੈ।
ਚਲੋ, ਅੱਜ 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 ਮੇਰਾ
ਹਰਮੀਤ ਸੰਧੂ ਦੀ ਫੋਟੋ ਵਾਇਰਲ ਹੋ ਰਹੀ ਸੀ ਕਿ ਉਹ ਭਗਵੰਤ ਮਾਨ ਜੀ ਜਿਹੜੇ ਨੇ ਉਹ ਪ੍ਰਚਾਰ ਕਰ ਰਹੇ ਨੇ ਤੇ ਉਹ ਬਾਰੀ ਦੇ ਨਾਲ
ਇਸ ਤਰ੍ਹਾਂ ਇਹ ਲਾਲਸਾ ਵਾ, ਕੁਰਸੀ ਦੀ ਲਾਲਸਾ ਵਾਸਤੇ ਲੋਕ ਇੰਨੇ ਡਿੱਗ ਜਾਂਦੇ ਆ ਵੀ ਆਪਣੇ ਤੋਂ ਨਿੱਕੇ ਬੰਦੇ ਦੇ ਨਾਲ ਚੰਬੜ ਜਾਂਦੇ ਆ। ਉਹਦੀ ਮਤਲਬ ਸਮਝ ਲਓ ਵੀ ਸੇਵਾ ਚ ਆ ਜਾਂਦੇ ਆ ਕਿ ਹਾਏ ਕੁਰਸੀ, ਕੁਰਸੀ ਚਾਹੀਦੀ। ਮੈਂ ਅਸੂਲ ਪ੍ਰਸਤ ਬੰਦਾ, ਮੈਂ ਕੁਰਸੀਆਂ ਛੱਡੀਆਂ, ਵਜ਼ੀਰੀਆਂ ਛੱਡੀਆਂ। ਤੁਹਾਨੂੰ ਸ਼ਾਇਦ ਨਹੀਂ ਪਤਾ ਹੋਊਗਾ। ਜੀ। ਮੈਂ ਵਜ਼ੀਰੀ ਛੱਡ ਕੇ 2 ਸਾਲ ਜੇਲ੍ਹ ਚ ਰਿਹਾ ਸੀ। ਮੈਂ ਅਸੂਲ ਪ੍ਰਸਤ ਬੰਦਾ, ਬੰਦੇ ਕੋਲ ਨਿੱਕੀ ਮੋਟੀ ਗਲਤੀ ਕਿਸੇ ਕੋਲ ਵੀ ਹੋ ਸਕਦੀ, ਤੁਹਾਡੇ ਕੋਲ ਹੋ ਸਕਦੀ, ਮੇਰੇ ਕੋਲ।
ਨਹੀਂ, ਇਹ ਬੰਦਾ ਦਾ ਪੁਤਲਾ ਜੀ ਗਲਤੀਆਂ ਦਾ। ਤਾਂ ਸੁੱਚੇਪੁਰ ਜੀ, ਮੈਨੂੰ ਇਹ ਦੱਸੋ, ਹੁਣ ਮਨਦੀਪ ਸਿੰਘ ਜੀ ਜਿਹੜੇ ਭਾਈ ਨੇ, ਉਹਨਾਂ ਨੂੰ ਕੀ ਜਾਪਦਾ, ਕਿੰਨੀ ਕੁ ਮੱਤ ਮਿਲੇਗੀ? ਕਿਉਂਕਿ ਵੋਟ ਜਿਹੜੀ ਹੁੰਦੀ ਹੈ, ਮੱਤ ਹੁੰਦੀ ਹੈ।
ਵੇਖੋ ਮੱਤ ਆ ਜੀ, ਮੇਰੇ ਹਿਸਾਬ ਨਾਲ ਭਾਰੀ ਬਹੁਮਤ ਨਾਲ ਜਿੱਤਣਗੇ, ਵਧੀਆ ਕੰਫਰਟੇਬਲ ਇੱਜ਼ਤ ਨਾਲ ਜਿੱਤਣਗੇ।
ਬਹੁਤ ਬਹੁਤ ਧੰਨਵਾਦ ਜੀ।
Thank you.
ਇਹ ਨੇ ਜੀ ਸੁੱਚਾ ਸਿੰਘ ਛੋਟੇਪੁਰ, ਜਿਨ੍ਹਾਂ ਵੱਲੋਂ ਪੰਥ ਦੇ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ।
ਸੌਰੀ,
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਜਿਹੜਾ ਕਿ ਪੰਥ ਦੇ ਨਾਲ ਨੇ ਤੇ ਪੰਥ ਦੇ ਉਮੀਦਵਾਰ ਦਾ ਸਾਥ ਵੀ ਦੇ ਰਿਹਾ ਹੈ। ਉੱਥੇ ਵਿਰੋਧੀਆਂ ਦੇ ਨਿਸ਼ਾਨੇ ਸਾਧਦੇ ਹੋਏ ਛੋਟੇਪੁਰ ਜੀ ਨੇ ਕਿਹਾ, ਇਹ ਜਿਹੜੀ ਜਿਮਨੀ ਚੋਣ ਹੈ, ਇਹ ਵੀ ਪੰਥ ਦੀ ਵੋਟ ਪਏਗੀ ਅਤੇ ਪੰਥ ਦੇ ਜਿਹੜਾ ਹੈ ਜੇਤੂ ਰਹੇਗਾ। ਤੇ ਭਾਈ ਮਨਜੀਤ ਸਿੰਘ, ਸੌਰੀ, ਭਾਈ ਮਨਦੀਪ ਸਿੰਘ ਜਿਹੜੇ ਖਾਲਸਾ ਨੇ, ਉਹ ਭਾਰੀ ਬਹੁਮਤ ਨਾਲ ਇੱਥੋਂ ਜੇਤੂ ਰਹਿਣਗੇ। ਜਨਤਾ ਜਨਾਰਦਨ ਨੇ, ਵੋਟਾਂ ਜਨਤਾ ਨੇ ਪਾਉਣੀਆਂ ਹੈ, ਪਰ ਫਿਲਹਾਲ ਹਰ ਉਮੀਦਵਾਰ ਆਪਣੀ ਜਿੱਤ ਦਾ ਦਾਅਵਾ ਕਰ ਰਿਹਾ ਹੈ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜਲਾਲੀ, ਤਰਨਤਾਰਨ ਸਾਹਿਬ।